ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਨੇੜੇ ਬਲਵੇੜਾ ਤੇ ਘਰਿਆਲੀ ਸਾਹਿਬ।
ਹਾਂਜੀ,
ਪਸ਼ੂ ਦਿਖਾਵਾਂਗੇ ਟੋਟਲ ਦਸ, ਜਿਹਦੇ ਚ ਮੰਨ ਲਓ ਵੀ ਕੱਟੀ ਵੀ ਦਿਖਾਵਾਂਗੇ ਪਾਲਣ ਵਾਲੀ, ਦੋ ਮਹੀਨਿਆਂ ਦੀ ਗੱਭਣ ਝੋਟੀ ਵੀ ਦਿਖਾਵਾਂਗੇ, ਇੱਕ ਦਿਖਾਵਾਂਗੇ ਇੱਕੀ ਬਾਈ ਕਿਲੋ ਦੇ ਰਿਕਾਰਡ ਵਾਲੀ ਅੱਠ ਮਹੀਨਿਆਂ ਦੀ ਗੱਭਣ ਝੋਟੀ, ਤੇ ਇੱਕ ਜਰਸੀ ਚ ਪੈਂਦੀ ਤਾਜੀ ਸੂਣ ਵਾਲੀ ਬੱਛੀ, ਤੇ ਇੱਕ ਬੱਛੀ ਹੈਗੀ ਆ ਗੱਭਣ ਚੈੱਕ ਪਾਸ ਚਾਰਾਂ ਪੰਜਾਂ ਮਹੀਨਿਆਂ ਦੀ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਰੇਟ ਸਾਰੀਆਂ ਦੀ ਵੀਡੀਓ 'ਚ ਕਰਾ ਦਾਂਗੇ A to Z ਪਸ਼ੂਆਂ ਦਾ। ਆਜੋ ਜੀ, ਕੀ ਹਾਲ ਹੈ ਜੀ?
ਹਾਂ ਠੀਕ ਠਾਕ, ਵਧੀਆ ਜੀ।
ਆ ਨਾਮ ਤੇ ਐਡਰੈਸ ਕਿਹੜਾ ਹੋਰ ਦੱਸ ਦਿਓ।
ਆਪਣਾ ਨਾਮ ਹੈਗਾ ਜੀ ਬਲਵਿੰਦਰ ਸਿੰਘ, ਪਿੰਡ ਕਰਤਾਰਪੁਰ ਹੈ ਜੀ, ਨੇੜੇ ਬਲਵੇੜਾ ਜੀ, ਜ਼ਿਲ੍ਹਾ ਪਟਿਆਲਾ ਪੈਂਦਾ ਜੀ।
ਹੋਰ ਕਿਹੜੇ ਕਿਹੜੇ ਪਿੰਡ ਆ ਗਏ ਨੇੜੇ ਆਪਣੇ?
ਆਪਣੇ ਘਰਿਆਲੀ ਸਾਹਿਬ ਆ ਜੀ, ਵੱਡਾ ਪਿੰਡ ਆਪਣੇ ਲਾਗੇ ਘਰਿਆਲੀ ਸਾਹਿਬ ਆ, ਮਸ਼ਹੂਰ ਪਿੰਡ ਆ।
ਤੇ ਬਲਵੇੜਾ ਵੀ
ਬਲਵੇੜਾ ਮਸ਼ਹੂਰ ਹੈ ਜੀ, ਇਹ ਦੋਵੇਂ ਪਿੰਡ ਆਪਣੇ ਲਾਗੇ ਬਹੁਤ ਮਸ਼ਹੂਰ ਹੈ, ਚੀਕੇ ਰੋਡ ਤੇ ਪੈਂਦਾ ਜੀ।
ਤੇ ਪਿੰਡ ਇਹ ਆ ਗਿਆ ਸੱਜਣੋ ਲਾਸਟ ਜਾਂ ਹਰਿਆਣਾ ਇੱਥੋਂ ਮੇਰਾ ਖਿਆਲ ਆ ਵੀ ਆ ਜਦੋਂ ਬਾਈ ਦੇ ਘਰੋਂ ਬਾਹਰ ਨਿਕਲੋਗੇ, ਜੇ ਸ਼ਹਿਰ ਨੂੰ ਜਾਂਦੇ ਆ ਤਾਂ ਹਰਿਆਣੇ 'ਚ ਜਾ ਵੜਦੇ ਆ, ਹਰਿਆਣੇ 'ਚ ਜਾ ਵੜਦੇ ਆ, ਬਾਰਡਰ ਤੇ ਆ ਗਿਆ।
ਨਾਲੇ ਜੀ ਬਿਲਕੁਲ ਆਪਣੇ ਖੇਤ। ਹਾਂਜੀ, ਸ਼ਹਿਰ ਸ਼ਹਿਰ 'ਚ ਜਾਂਦੇ ਕਰਦੇ ਕਰਦੇ ਹਰਿਆਣੇ ਜੀ।
ਤੇ ਪਸ਼ੂ ਹੈਗੇ ਨੇ ਸਾਰੇ ਟੌਪ ਕੁਆਲਿਟੀ ਦੇ, ਨੰਬਰ ਵੀ ਬੋਲ ਦਿਓ ਜੀ।
ਹਾਂਜੀ, ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਇੱਕ ਗੱਲ 'ਚ ਹੋਰ ਦੱਸਦਾ ਨੇ ਸੱਜਣ, ਮਸ਼ਹੂਰ ਵੀ ਆ, ਇੱਥੇ ਕੱਟੀਆਂ ਵੀ ਹੁੰਦੀਆਂ ਨੇ ਪਾਲਣ ਵਾਲੀਆਂ, ਗੱਬਣ ਚੈੱਕ ਪਾਸ ਵੀ ਹੁੰਦੀਆਂ ਨੇ ਤੇ ਗਾਵਾਂ ਵੀ ਹੁੰਦੀਆਂ ਨੇ।
ਹਾਂਜੀ, ਛੋਟੀਆਂ ਕੱਟੀਆਂ ਵੀ ਆ ਗਈਆਂ ਜੀ ਐਤਕੀ ਆਪਣੇ ਕੋਲ। ਅੱਗੇ ਛੋਟੀਆਂ ਦੀ ਡਿਮਾਂਡ ਬਹੁਤ ਆਈ ਸੀ, ਛੋਟੀਆਂ ਕੱਟੀਆਂ ਵਾ ਵਿੱਚ ਉਹਨਾਂ ਦੀ ਮੈਂ ਆਪਾਂ ਯਾਨੀ ਕਿ ਵੀਡੀਓ ਨਾਲ ਲਾ ਦਾਂਗੇ।
ਅਤੇ ਬਾਕੀ ਉਹ ਪਿੱਛੇ ਆਈ ਜਾਂਦੀਆਂ ਨੇ ਕੱਟੀਆਂ, ਉਹਦੀ ਬਾਈ ਤੋਂ ਚਾਹੇ ਪਰਸਨਲ ਵੀਡੀਓ ਵੀ ਮੰਗਾ ਲਿਓ।
ਛੋਟੀਆਂ ਕੱਟੀਆਂ ਹੈਗੀਆਂ ਪਾਲਣ ਵਾਲੀ। ਹਾਂਜੀ, ਪਰਸਨਲ ਵੀਡੀਓ ਇੱਕ ਮੰਗਾ ਲਓ ਤਾਂ ਵੀ ਦੇ ਦਾਂਗੇ।
ਤੇ ਸ਼ੁਰੂ ਕਰਦਾ ਨੇ ਆਹ ਬੱਚੀ ਤੋਂ, ਮਾਰੇ ਤੇ ਗੈਰੀ ਕੈਮਰਾ ਪਹਿਲਾਂ ਆਰਡਰ ਤੇ ਮਾਰ। ਆ ਜਾ ਲੱਭੂ ਹਰਿਆਣੇ ਵਾਲਿਆ, ਤੋਰ ਫਿਰ ਆ ਜਾ। ਸੂਆ ਕਿਹੜਾ ਸੂੰਦੀ ਆ ਬਾਈ?
ਇਹ ਦੂਸਰਾ ਸੂਆ ਸੂਗੀ ਜੀ,
ਸੂਆ ਸੂੰਦੀ ਆ ਦੂਜਾ, ਤੇ ਜਿੱਡੀ ਆਪ ਆ ਨਾ ਡਰਮ ਜਿੱਡਾ ਲੇਵਾ ਕਿੰਨੀ ਕਰੂ
ਡਰਮ ਜਿੱਡਾ ਲੇਵਾ ਲੈ। ਅਜੇ ਤਾਂ ਲੇਵਾ ਹੋਰ ਕਰੂਗੀ ਜੀ ਬੱਚੀ, ਅਜੇ ਪੰਜ ਦਿਨ ਹੋਰ ਕੱਢੂਗੀ ਪੱਕੇ ਜੀ, ਪੰਜ ਦਿਨ ਛੇ ਦਿਨ ਹੋਰ ਕੱਢੂਗੀ ਬੱਚੇ।
ਪੰਜ ਦਿਨ। ਤੇ ਰੰਗ ਵੈਜ ਵੀ ਬਹੁਤ ਸੋਹਣੀ ਆ।
ਹਾਂਜੀ
ਇਹ ਆ ਗਈ ਸੱਜਣੋ ਜਰਸੀ ਕ੍ਰਾਸ ਦੇ ਵਿੱਚ ਆਪਾਂ ਕਹਿ ਸਕਦੇ ਆ।
ਹਾਂਜੀ, ਕ੍ਰੋਸ ਹੈ ਜੀ।
ਦੁੱਧ ਵੀ ਚੰਗਾ ਪਾਊ, ਪਰ ਆਰਡਰ ਦਾ ਨਾ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਡਰਮ ਆ ਜਿਹੜਾ ਡਰਮ ਕਿਸੇ ਗੱਲ ਤੋਂ ਕਿਹਾ ਇਹਨੂੰ ਵੀ ਤੁਰਿਆ ਨਹੀਂ ਜਾਂਦਾ ਬੱਚੀ ਨੂੰ।
ਪੱਚੀ ਲੀਟਰ ਦੁੱਧ ਆਰਾਮ ਨਾਲ ਪਾਊਗੀ ਬੱਚੀ।
ਪਹਿਲਣ ਦਾ ਕੀ ਰਿਕਾਰਡ ਆ ਬਈ ਇਹਦਾ?
ਪਹਿਲਣ ਦਾ ਰੇਟ ਹੈ ਇਹਦੇ ਅਠਾਰਾਂ ਲੀਟਰ ਉੱਨੀ ਲੀਟਰ ਦਾ ਦੁੱਧ ਰਿਕਾਰਡ ਹੈਗਾ ਜੀ।
ਤੇ ਬਾਕੀ ਇਹਦਾ ਆਰਡਰ ਵੀ ਤੁਹਾਨੂੰ ਦੱਸਦਾ।
ਹਾਂਜੀ, ਆਰਡਰ ਤੋਂ ਪਤਾ ਲੱਗਦਾ ਇਹ ਥਣ ਵੀ ਬਹੁਤ ਵਧੀਆ ਲੱਗਿਆ ਬੱਚੀ।
ਤੇ ਬਾਕੀ ਇੱਕ ਗੱਲ ਹੋਰ ਦੱਸ ਦਿੰਦਾ, ਰੇਟ ਇਹਦਾ ਇੰਨਾ ਕੁ ਹੈਰਾਨ ਕਰਨ ਵਾਲਾ ਕਰੂੰਗਾ ਵੀ ਜਿਵੇਂ ਮਾਰਕੀਟ ਦੇ ਵਿੱਚ ਗਾਵਾਂ ਦੇ ਅੱਜ ਕੱਲ ਰੇਟ ਨੇ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ।
ਹਾਂਜੀ, ਇਹਦਾ ਜੀ ਲੋਕੀ ਸਵਾ ਸਵਾ ਲੱਖ ਰੁਪਈਆ ਮੰਗੀ ਜਾਣਗੇ ਜੇ ਕਿਸੇ ਆਮ ਹੋਰ ਕੋਲ ਹੁੰਦੀ ਜੀ।
ਵਪਾਰੀ ਕਿਸੇ ਸੱਜਣ ਕੋਲੇ ਹੁੰਦੀ।
ਸਵਾ ਸਵਾ ਲੱਖ ਰੁਪਈਆ ਮੰਗਿਆ, ਆਪਾਂ ਰੇਟ ਕਰਕੇ ਤਾਂ ਹੈਰਾਨ ਕਰਦਾ ਬੰਦੇ ਨੂੰ ਵੀ ਵਾਕਈ ਪਰੇਸ਼ਾਨ ਕਰਦਾ।
ਤੇ ਬੱਚੀ ਆ ਗਈ ਚਮਕ ਵਾਲੀ, ਠੰਡੀ ਸੀਲ ਆ ਬਾਈ।
ਸਿੰਧੀ ਸੀਲ ਜਮਾ ਬਿਲਕੁਲ ਜੀ, ਕੋਈ ਸੀ ਸੀਲ ਵਾਲੀ ਤਾਂ ਕੋਈ ਦਿੱਕਤ ਹੀ ਨਹੀਂ ਨਾ।
ਠੀਕ ਆ ਗੱਲ, ਠੀਕ ਆ, ਸੁਭਾਅ ਦੀ ਗਰਮ ਨਹੀਂ ਹੈਗੀ, ਬੰਦਣ ਦੇ ਬੰਦਣ ਦੇ ਬੁੱਝ ਕੇ।
ਹਾਂਜੀ, ਬਸ।
ਹਾਂ, ਸੁਭਾਅ ਦੀ ਆ ਗਈ ਠੰਡੀ ਸੀਲ ਆ। ਤੇ ਬਾਕੀ ਆਰਡਰ ਆ ਗਿਆ ਲਾਜਵਾਬ, ਥੋੜਾ ਜਿਹਾ ਉੱਪਰੇ ਮੁੰਡੇ ਤੋਂ ਡਰਦੀ ਆ, ਉਦਾਂ ਕੋਈ ਦਿੱਕਤ ਨਹੀਂ।
ਹਾਂਜੀ, ਹਾਂ, ਉਹ ਕੈਮਰੇ ਕੁਮਰੇ ਕਰਕੇ ਡਰਦੀ ਆ।
ਠੀਕ ਆ, ਤੇ ਆਰਡਰ ਠੀਕ ਆ ਗੱਲ, ਆਰਡਰ ਦਿਖਾ ਕਰੀ ਆਪਾਂ ਨੂੰ ਓਏ।
ਸੀਲ ਠੰਡੀ ਆ ਜੀ, ਚਵਾ ਕੇ ਦੇ ਦਿਆਂਗੇ। ਆਰਡਰ ਤਾਂ ਬਿਲਕੁਲ ਪੋਲਾ ਜੀ ਅਜੇ।
ਇੱਥੋਂ ਦਿਖਾ ਦੇ ਆਰਡਰ, ਇਹਦਾ ਆਰਡਰ ਬਣੂ ਬਹੁਤ ਤੱਲੀ ਤੇ ਆਰਡਰ ਰੱਖਦੀ ਆ ਫੁੱਲ ਵੱਡਾ, ਜਿੱਡੀ ਕਾਪ ਆ, ਜਿਵੇਂ ਤੁਹਾਨੂੰ ਦੱਸਿਆ ਮੈਂ ਡਰਮ ਵਾਲਾ ਕੰਮ ਹੀ ਕਰ ਦੂ।
ਹਾਂਜੀ, ਇਹ ਪੋਲਾ ਆਰਡਰ ਬਿਲਕੁਲ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂਜੀ, ਥਣ ਬਹੁਤ ਵਧੀਆ ਮੁੱਠੀ ਵਾਲਾ ਥਣ ਲੱਗਾ ਜੀ।
ਤੇ ਇੱਥੋਂ ਗਰੀ ਪਛਾਂ ਹੋ ਕੇ ਸਾਰੀ ਦਿਖਾ ਦੇ। ਪੈਸੇ ਦੱਸ ਦੇ ਬਾਈ ਹੁਣ ਇਹਦੇ ਕਿੰਨੇ ਲਵਾਂਗੇ,
ਇਹਦਾ ਇੱਕੋ ਰੇਟ ਹੈ ਜੀ, ਪਚਾਸੀ ਹਜ਼ਾਰ ਰੁਪਈਆ ਮੁੱਲ ਕਰਦੇ ਆ, ਦੇ ਦਾਂਗੇ ਜੀ।
ਕਿੰਨੇ ਦੀ ਹੋ ਜੂ?
ਹਾਂ ਨਾ, ਬਸ ਅੱਸੀ ਦੀ ਦੇ ਦਾਂਗੇ, ਦੇ ਦਾਂਗੇ।
ਅੱਸੀ ਹਜ਼ਾਰ ਦੀ ਦੇ ਦਾਂਗੇ,
ਲੋਕੀ ਡੇਢ ਡੇਢ ਲੱਖ ਰੁਪਈਆ ਵੀ ਮੰਗੀ ਜਾਂਦੇ ਇਹੋ ਜਿਹੀ ਵੈੜੀਆਂ ਦੇ।
ਛੋਟ ਛੱਪਾ ਜਿਹਾ ਕਰ ਦਾਂਗੇ।
ਛੋਟ ਛੱਪਾ ਕਰਦੇ ਆਂ ਖੁੱਲ ਕੇ, ਕੋਈ ਗੱਲ ਨਹੀਂ।
ਆ ਛੋਟ ਛੱਪਾ ਕਰ ਦਾਂਗੇ, ਮਾਨਤਾਨ ਹੋ ਜਾਊਗਾ।
ਹਾਂਜੀ
ਤੇ ਪਰ ਇਹਦੀ ਜਿਹੜੀ ਕੁਆਲਿਟੀ ਆਰਡਰ ਦੀ ਹਜੇ ਹੋਰ ਬਣਨਾ ਇਹਨੇ।
ਹਾਂਜੀ,
ਬਲ ਬੁਲ ਢਿੱਲਾਂ ਢੁੱਲਾਂ ਇੱਥੋਂ ਚੈੱਕ ਕਰ ਸਕਦੇ ਹੋ, ਬਣੂ ਬਹੁਤ ਬੱਚੀ ਇਹਦੀ, ਪੋਲੀ ਬਹੁਤ ਪਈ ਆ ਥੱਲਿਓਂ।
ਬਹੁਤ ਅੱਛੀ ਬਣੂਗੀ ਜੀ।
ਤੇ ਹੁਣ ਆ ਜਾ ਗਰੀ ਦੋ ਨੰਬਰ ਤੇ, ਇਹ ਜਰਸੀ ਕ੍ਰੋਸ ਦੇ ਵਿੱਚ ਆ ਗਈ।
ਜਰਸੀ ਕ੍ਰਾਸ ਹੈ ਜੀ, ਬਲੈਕ ਜਰਸੀ ਚ ਕ੍ਰਾਸ ਜਰਸੀ ਚ ਹੈ ਜੀ।
ਧੋਰ ਖੋਲ ਕੇ ਕਿੰਨੇ ਟਾਈਮ ਦੀ ਗੱਭਣਾ ਬਾਈ?
ਛੇਵਾਂ ਮਹੀਨੇ ਲੱਗਿਆ ਇਹਨੂੰ, ਪੰਜ ਦੀ ਪਾਸ ਪੂਰੀ ਹੋ ਗਈ, ਛੇਵਾਂ ਮਹੀਨਾ ਬਸ ਪੂਰਾ ਹੋਇਆ ਜੀ ਇਹਨੂੰ ਬਸ।
ਪੰਜ ਦੀ ਪਾਸ। ਥਣ ਬਣਾਊਗੀ ਮੱਝਾਂ ਨਾਲ ਦਾ ਮੋਟਾ।
ਹਾਂ ਜੀ, ਥਣ ਬਹੁਤ ਮੋਟਾ ਰੱਖੂਗੀ।
ਲੈ ਚੱਲ ਬਈ ਇਹਨੂੰ।
ਡੂੰਘ ਡੰਗ ਦੇਖੋ ਮੱਥੇ 'ਚ ਡੂੰਘ ਡੰਗ ਪੂਰਾ, ਜਰਸੀ 'ਚ ਪੈਂਦੀ ਆ, ਛੋਟੇ ਕੰਨ ਦੀ ਆ ਬਿਲਕੁਲ।
ਆ ਤੇ ਬੱਚੀ ਮਜ਼ਬੂਤ ਸਟਰਕਚਰ ਚ ਆ ਗਈ, ਥਣ ਬਣਾਊਗੀ ਫੁੱਲ ਮੋਟਾ ਝੋਟੀਆਂ ਨਾਲ ਦਾ, ਤੇ ਝੋਲੀ ਫੁੱਲ ਆ, ਬਣੂਗੀ ਫੁੱਲ ਬਾਈ ਥੱਲੇ।
ਥਣ ਦੇਖੋ ਜੀ, ਥਣ ਬਹੁਤ ਵਧੀਆ ਬੱਚੀ ਨੂੰ ਬਣੂਗੀ, ਬਹੁਤ ਵਧੀਆ ਜੀ।
ਕਮਾਲ ਆ ਬਾਈ ਇੱਥੋਂ ਆ, ਇੱਥੋਂ ਲਿਆ ਤੇ ਸ਼ਕੀਨ ਵੀ ਫੁੱਲ ਆ, ਤੇ ਆ ਗਈ ਮਜ਼ਬੂਤ ਸਟਰਕਚਰ ਦੀ, ਲੈਗ ਸਕੋਰ ਵਾਲੇ ਪੱਖ ਤੋਂ ਵੀ ਲਾ ਲਈਏ ਜੇ ਆ ਪੰਜਾਬ ਵਾਲੀਆਂ ਚ ਪੈ ਜੂਗੀ, ਕੱਦ ਵਿੱਦ ਵੀ ਚੰਗਾ ਕਰੂਗੀ ਤੇ ਚੰਗੀ ਬਣੂਗੀ।
ਹਾਂਜੀ, ਪੰਜਾਬ ਵਾਲੀ ਜਰਸੀ ਹੈ ਜੀ, ਬਲੈਕ 'ਚ ਆ ਗਈ। ਹਾਂਜੀ, ਕੱਦ ਕੁੱਦ ਬਹੁਤ ਵਧੀਆ ਕਰ ਜੂ।
ਇਹਦੇ ਭਾਈ ਰੇਟ
ਇਹਦਾ ਇੱਕੋ ਹੀ ਆ, ਲੈਣ ਦੇਣ ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਜੇ ਕਿਸੇ ਸੱਜਣ ਨੇ ਜੋੜੇ ਹੀ ਲੈਣਾ ਹੋਵੇ ਦੋਨੇ,
ਜੋੜਾ ਲੈਣਾ, ਜੋੜੇ 'ਚ ਮਾਣ ਤਾਣ ਕਰ ਦਾਂਗੇ, ਥੋੜਾ ਵੱਧ ਕਰ ਦਾਂਗੇ ਮਾਣ ਤਾਣ।
ਪੰਜ ਹਜ਼ਾਰ ਜੋੜੇ ਚੋਂ ਕਰ ਦਾਂਗੇ।
ਇਹ ਵੀ ਤੁਹਾਡੇ ਕਹਦੇ, ਤੁਹਾਡੇ ਕੋਈ ਵੀਡੀਓ ਦੇਖ ਕੇ ਆ ਗਿਆ, ਕਰ ਦਾਂਗੇ ਪੰਜ ਹਜ਼ਾਰ ਕਰ ਦਾਂਗੇ।
ਆ ਜੋੜੇ ਚੋਂ ਜੋੜੇ ਚੋਂ ਬਾਈ ਕਹਿੰਦਾ ਪੰਜ ਹਜ਼ਾਰ ਮਾਨਤਾਨ ਕਰ ਦਾਂਗੇ। ਤੇ ਇੱਥੋਂ ਦਿਖਾ ਇਹਦੀ ਝੋਲੀ ਝੂਲੀ ਤੇ ਨਾਲੇ ਥਣ ਦਾ ਸਾਈਜ਼ ਦਿਖਾ। ਛੱਡੀ ਬਾਈ ਇੱਕ ਮਿੰਟ, ਇੱਥੋਂ ਦਿਖਾ ਗਰੀ ਉਹ ਥਣ, ਤੇ ਸੁਭਾਅ ਦੀ ਵੀ ਠੰਡੀ ਸੀਲ ਆ, ਤੇ ਥਣ ਬਣਾਊਗੀ ਮੱਝਾਂ ਨਾਲ ਦਾ। ਰੇਟ ਬਾਈ ਕਹਿੰਦਾ ਇਹਦਾ ਹੈਗਾ ਪੰਤਾਲੀ ਹਜ਼ਾਰ, ਪੰਜ ਮਹੀਨਿਆਂ ਦੀ ਚੈੱਕ ਪਾਸ। ਤੇ ਜੇ ਉਹਦੇ ਨਾਲ ਕੋਈ
ਕੋਈ ਨਹੀਂ ਦਿੰਦਾ ਇਹ ਜਰਸੀ ਵੈੜੀ ਪੰਤਾਲੀ ਹਜ਼ਾਰ ਦੀ, ਕੋਈ ਦੇ ਦੇ, ਮੈਂ ਜ਼ਿੰਮੇਵਾਰ ਆ, ਕੋਈ ਨਹੀਂ ਦਿੰਦਾ।
ਜੇ ਕੋਈ ਭਰਾ ਇਕੱਠੀਆਂ ਲਊਗਾ ਤਾਂ ਜੋੜੇ ਚੋਂ ਪੰਜ ਮਾਨਤਾਨ ਜਿਹੜਾ ਭਾ ਕਰਿਆ ਉਹ ਚੋਂ ਬਾਈ ਕਹਿੰਦਾ ਕਰ ਦਾਂਗੇ।
ਜੋੜੇ 'ਚ ਪੰਜ ਹਜ਼ਾਰ ਰੁਪਏ ਮਾਣ ਤਾਣ ਕਰਦਾ। ਹਾਂਜੀ,
ਤੇ ਹੁਣ ਮਾਰਦੇ ਆ ਕੱਟੀ ਦੇ ਕੈਮਰਾ, ਇਹਦੀ ਫੇਸ ਕੁਆਲਿਟੀ ਦੀ ਮਾਰਦੇ, ਸਿੰਘ ਆ ਗਿਆ ਬੰਦ ਜਮਾ, ਧੋਰ ਲੱਭੂ ਖੋਲ ਕੇ ਇਹਨੂੰ ਵੀ।
ਫੇਸ ਦੇਖੋ ਇਹ ਕਿੱਡਾ ਸੋਹਣਾ ਕੱਟੀ ਦਾ, ਬਿਲਕੁਲ ਪਤਲੀ ਗਰਦਨ, ਚਾਹੇ ਮੁੱਠੀ 'ਚ ਫੜ ਲਓ ਗਰਦਨ ਇੰਨੀ ਪਤਲੀ ਆ ਕੱਟੀ ਦੀ।
ਗੱਬਣ ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਜੀ ਹੋ ਗਈ ਆ ਇੱਕੀ ਬਾਈ ਦਿਨਾਂ ਦੀ ਗੱਭਣ ਹੋ ਗਈ ਆ।
ਇੱਕੀ ਬਾਈ ਦਿਨ ਦੀ ਗੱਬਣ ਆ, ਬੋਲੀ ਦਾ
ਹਾਂ ਜੀ, ਉਹ ਇਹਨੇ ਜਾਲਾ ਨਾ ਬਿਲਕੁਲ ਕੋਈ ਅਜੇ ਇਹਨੇ ਤਾਰ ਨਹੀਂ ਕਰੀ, ਕੁਛ ਨਹੀਂ, ਸਗੋਂ ਹਾਂ ਕੱਟ ਜਾ ਕਰਿਆ ਮੋਟਾ
ਠੀਕ ਆ ਜੀ। ਤੇ ਸਿੰਘ ਆ ਗਿਆ ਬੰਦ ਜਮਾ ਹਨਾ।
ਬਿਲਕੁਲ ਜੀ, ਮੁੱਠੀ ਦਾ ਸਿੰਘ ਜਮਾ ਛੋਟਾ।
ਉਮਰ ਕਿੰਨੀ ਕੁ ਬਾਈ ਆਈਡੀਆ ਇਹਦੀ?
ਇਹਦੇ ਖੀਰੀ ਆ ਜੀ ਬਿਲਕੁਲ, ਦੋ ਸਾਲ ਦੀ ਹੋਈ ਆ ਬਸ ਇਹ ਹੁਣ ਅਜੇ ਖੀਰੀ ਆ ਜੀ ਦੰਦ, ਲੰਬੀ ਲੰਬੀ ਬਹੁਤ ਕੱਟੀ ਲੰਬੀ ਬਣੂਗੀ ਯਾਰ, ਕੱਦ ਵੀ ਬਹੁਤ ਫੁੱਲ ਕਰੂਗੀ।
ਆ ਦੰਦਾਂ ਚ ਆ ਗਈ ਖੀਰੀ ਤੇ ਲੰਬੀ ਲੰਬੀ ਫੁੱਲ ਬਣੂਗੀ ਹਨਾ। ਤੇ ਥਣ ਵੀ ਇਹਦੇ ਤਕਰੀਬਨ ਸਿੰਗਲ ਚਾਰ ਆ ਗਏ ਤੇ ਆ ਗਈ ਬਿਲਕੁਲ ਬਰੀਕ, ਥੋੜਾ ਜਿਹਾ ਡਰਦੀ ਆ।
ਚਾਰੇ ਸਿੰਗਲ ਥਾਣੇ, ਝੋਲੀ ਬਹੁਤ ਸੋਹਣੀ ਲਈ ਫਿਰਦੀ ਕੱਟੀ। ਹਾਂਜੀ, ਉਹ ਕੈਮਰੇ ਕਰਕੇ ਵੀ ਥੋੜਾ ਡਰਦੀ ਆ।
ਇੱਥੋਂ ਲੰਬਾਈ ਦਿਖਾ ਦੀ ਕਰੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਹੀ ਲੈਣ ਦੇਣ ਜਮੀ ਇੱਕੋ ਹੀ।
ਪੰਤਾਲੀ ਹਜ਼ਾਰ, ਥੋੜਾ ਜਿਹਾ ਮਾਨਤਾਨ।
ਹਾਂਜੀ, ਜੋ ਮੈਂ ਬਸ ਜੀ ਛੋਟ ਛੱਪਾ ਹੀ ਹੋਊਗਾ, ਜੇ ਬਾਹਲਾ ਜ਼ਿਆਦਾ ਨਹੀਂ।
ਠੀਕ ਹੈ ਗੱਲ ਆ, ਮਾਨਤਾਨ ਛੋਟ ਛੱਪਾ ਹੋ ਜਾਊਗਾ।
ਬਾਲੀ ਕੱਟੀ ਬਹੁਤ ਚੰਗੀ ਹੈ ਜੀ, ਬਰੀਕੀਆਂ ਬਹੁਤ ਆ ਕੱਟੀ। ਹਾਂਜੀ
ਤੇ ਉਦੋਂ ਬਾਅਦ ਇੱਕ ਵੀਡੀਓ ਦੇ ਵਿੱਚ ਹੋਰ ਹੈ, ਉਹ ਜੋ ਕੱਟੀ ਆ ਗਈ ਗੱਬਣ ਚੈੱਕ ਪਾਸ, ਉਹ ਵੀ ਦਿਖਾਊਂਗਾ।
ਨਹੀਂ
ਵੀਡੀਓ ਨਾਲ ਜੁੜੇ ਰਹੋ, ਚੀਜ਼ਾਂ ਤੁਹਾਨੂੰ ਟੌਪ ਤੋਂ ਟੌਪ ਦਿਖਾ ਦਾਂਗੇ। ਜਿਵੇਂ ਆਹ ਤੋਹਫਾ ਖੜਾ ਇੱਕ, ਪਿਓਰ ਮੁਰ੍ਹਾ ਦਾ ਮਾਰੀ ਗਰੀ ਕੈਮਰਾ,
ਪਿਓਰ ਮੂਰਾ ਜੀ, ਬਿਲਕੁਲ ਕਾਲੀ ਪੂਛ ਹੈ ਜੀ, ਸਾਰੀ ਕਾਲੀ, ਇੱਕ ਦਾਣਾ ਵੀ ਚਿੱਟਾ ਨਹੀਂ ਹੈਗਾ ਕਿਤੇ ਵੀ।
ਇਹ ਵੀ ਤੁਹਾਨੂੰ ਦਿਖਾਊਂਗਾ। ਤੇ ਚੱਲ ਉਧਰਲੇ ਖੁੰਝੇ 'ਚ ਪਹਿਲਾਂ ਐ ਨੂੰ ਆਊਗੀ ਬਾਰੀ ਸਾਰੀਆਂ ਦੀ।
ਹਾਂਜੀ,
ਆਹ ਝੋਟੀਆਂ ਆ ਗਿਆ ਫੁੱਲ ਵੱਡੇ ਸਾਈਜ਼ 'ਚ, ਫੁੱਲ ਡਬਲ ਆ ਗਿਆ।
ਦੇਖੋ ਜੀ ਕੱਦ ਦੇਖੋ ਝੋਟੀਆਂ ਦੇ,
ਤੋਰ ਬਾਈ ਖੋਲ ਕੇ ਉਹਨੂੰ। ਸੂਆ ਕਿਹੜਾ ਬਾਈ ਉਹਦਾ?
ਉਹਨੂੰ ਤੋਰ। ਇਹਦਾ ਦੂਸਰਾ ਸੂਆ ਜੀ,
ਦੂਜਾ ਸੂਆ। ਕਿੰਨੇ ਕੁ ਦਿਨ ਦੀ ਸੂਈ ਹੋਗੀ?
ਇਹਨੂੰ ਹੋ ਗਏ ਜੀ ਅੱਜ ਇੱਕੀ ਬਾਈ ਦਿਨ ਹੋ ਗਏ ਸੂਈ ਨੂੰ ਜੀ।
ਬੱਚਾ ਕੀ ਆ ਜੀ ਨਾਲ?
ਕੱਟੀ ਮਗਰ ਹੈ ਜੀ, ਕੱਟੀ ਵੀ ਪਿਓਰ ਮੂਰਾ ਦੀ ਹੈ ਜੀ, ਟੀਕਾ ਦਿਆਂਗੇ ਨਾਲ ਕੱਟੀ ਦਾ।
ਨਾਲ ਠੀਕ ਆ ਗੱਲ।
ਹਾਂ,
ਤੇ ਨਾਲ ਆ ਗਈ ਇਹਦੇ ਕੱਟੀ। ਸੂਆ ਬਾਈ ਕਹਿੰਦਾ ਇੱਕੀ ਬਾਈ ਦਿਨ ਦਾ, ਕੱਦ ਫੁੱਲ ਵੱਡਾ ਤੇ ਚੜਾਈ ਚੜੂਈ ਵੀ ਜੇ ਗੱਲ ਕਰ ਲਈਏ ਸੱਜਣੋ ਫੁੱਲ ਆ ਗਈ ਉੱਤੋਂ। ਆਰਡਰ ਰੱਖੂਗੀ ਐਨ ਫਸਮਾ।
ਛੋਟੇ ਐਨ ਕੱਢ ਲਾ
ਨਾੜਾ ਨੂੜਾ ਦਿਖਾ ਦੀ ਗਰੀ ਪਛਾਣ ਵਾਲੇ ਬੰਨੇ ਓਏ।
ਬਾਹਰ, ਨਾੜਾਂ ਨੂੜਾਂ ਮੈਂ ਚੱਡੇ ਦੇ ਦੇਖੋ ਪੂਰੀਆਂ ਫੁੱਲ ਨਾੜਾਂ ਹੈ, ਆਰਾਮ ਨਾਲ ਤੋਰੀ ਚੱਲ
ਤੇ ਇੱਥੋਂ ਇਹਦੀ ਹੁਣ ਬਾਡੀ ਦਿਖਾ ਦੀ ਪਛਾਣ ਵਾਲੇ ਪਾਸੇ, ਚੜਾਈ ਚੜੂਈ ਦਿਖਾ ਦੇ ਬਾਡੀ ਦੀ। ਤੇ ਛੋਟੇ ਹਾਥੀ ਦਾ ਭੁਲੇਖਾ ਹੀ ਪੈਂਦਾ
ਪੂਰਾ ਜੀ ਪੂਰਾ। ਛੋਟੇ ਹਾਥੀ ਤੇ ਜਾਣੀ ਵੀ ਨਹੀਂ, ਇਹਦਾ ਪਿਕਅਪ ਚ ਜਾਊਗੀ ਜੀ।
ਆ।
ਹਾਂਜੀ,
ਛੋਟੇ ਹਾਥੀ 'ਚ ਜਾਂਦੀ ਵੀ ਨਹੀਂ, ਫੁੱਲ ਵੱਡੇ ਸਾਈਜ਼ 'ਚ ਆ ਗਈ, ਫੁੱਲ ਸਾਈਜ਼ 'ਚ ਕਹਿ ਸਕਦੇ ਆ।
ਫੁੱਲ ਸਾਈਜ਼ ਹੈ ਜੀ, ਫੁੱਲ ਹੈ ਜੀ, ਪੂਰਾ ਫੁੱਲ ਸਾਈਜ਼ ਆ।
ਦੁੱਧ ਤਿਆਰ ਕਿੰਨਾ ਬਾਈ?
ਦੁੱਧ ਇਸ ਟਾਈਮ ਸਤਾਰਾਂ ਲੀਟਰ ਹੈ ਪੂਰਾ।
ਸਤਾਰਾਂ ਲੀਟਰ ਤਿਆਰ ਹੈਗਾ, ਦੋ ਟਾਈਮ ਚਾਰ ਟਾਈਮ।
ਹਾਂ ਜੀ, ਹਾਂ ਜੀ, ਹਾਂ, ਚੋਰ ਜਾਮ ਚਾਰ ਟਾਈਮ ਕੱਢੇ, ਸਤਾਰਾਂ ਲੀਟਰ ਪੂਰਾ ਦੁੱਧ ਤਿਆਰ ਹੈ
ਕੋਈ ਆਪਾਂ ਨੂੰ ਦਿੱਕਤ ਤਾਂ ਨਹੀਂ ਚਬਾਉਣ 'ਚ।
ਬਿਲਕੁਲ। ਕੋਈ ਚਵਾਉਣ ਚ ਕੋਈ ਦਿੱਕਤ ਨਹੀਂ, ਜਿਸ ਟਾਈਮ ਮਰਜ਼ੀ ਆਵੇ ਕੋਈ ਚੋਵੇ, ਦੋ ਡੰਗ ਚੋਵੇ, ਤਿੰਨ ਡੰਗ।
ਚੁਆਈ ਦੀ ਬਾਈ ਕਿਵੇਂ ਆ ਇਹ?
ਚਵਾਈ ਦੀ ਤਾਂ ਜਮੀ ਫੋਕਾ ਬੰਬ, ਬਿਲਕੁਲ ਅੰਗੂਠੀ ਮੋਟੇ ਵਰਗੀ, ਪੂਰੀ ਮੋਟੀ ਚਵਾਈ ਹੈ ਜੀ।
ਜਮੀ ਫੋਕੀ। ਤੇ ਇੱਕ ਗੱਲ ਹੋਰ ਦੱਸਦਾ ਨਾ, ਇੰਨੇ ਦੁੱਧ ਵਾਲੀ ਦੀ ਜੇ ਮਾਰਕੀਟ 'ਚ ਕੱਟੀ ਖਰੀਦਣ ਜਾਂਦੇ ਨਾ, ਪੰਜਾਹ ਹਜ਼ਾਰ ਦੀ ਤਾਂ ਕੱਟੀ ਹੀ ਮਿਲਦੀ ਆ ਇਕੱਲੀ।
ਕੱਟੀ ਹੈ ਜੀ ਇਹਦੀ ਪੰਜਾਹ ਪੰਜਾਹ ਹਜ਼ਾਰ ਕੱਟੀ।
ਤੇ ਨਾਲ ਵੀ ਇਹਦੇ ਕੱਟੀ ਆ ਗਈ। ਜੇ ਗੱਲਬਾਤ ਕਰ ਲਈਏ, ਆਰਡਰ ਵੀ ਝੋਟੀ ਸੋਹਣਾ ਰੱਖਦੀ ਆ।
ਹਾਂਜੀ,
ਇੱਥੋਂ ਦਿਖਾ ਬਾਈ, ਨਾਲੇ ਨਾ ਇੱਥੋਂ ਇਹਦਾ ਕੱਦ ਦਿਖਾ ਦੀ, ਚੌੜਾਈ ਦਿਖਾ ਦੇ ਉੱਤੋਂ। ਤੇ ਗੱਲ ਕਰ ਲਈਏ ਵੀ ਚੌੜੀ ਵੀ ਫੁੱਲ ਆ ਗਈ ਝੋਟੀ, ਤੇ ਆਰਡਰ ਉਹ ਫਾੜੀ ਵਾਲਾ ਆਰਡਰ ਆ ਗਿਆ ਜਿਵੇਂ ਭਰਾ ਆਪਣੇ ਕਹਿੰਦੇ ਆ। ਤੇ ਨਾਲ ਜਿਹੜੀ ਇਹਦੇ ਕੱਟੀ ਆ, ਕੱਟੀ ਤੇ ਵੀ ਮਾਰ ਦੇ ਗਰੀ ਕੈਮਰਾ।
ਕੱਟੀ ਦੇ ਮਾਰ ਦੇ ਅੱਗੇ ਕੈਮਰਾ, ਇਹ ਕੱਟੀ ਦਿਖਾ ਦੇ, ਬਿਲਕੁਲ ਕੱਚੇ ਬੱਚੇ ਆ ਜੀ।
ਤੇ ਇੱਥੋਂ ਆਰਡਰ ਕਿਹੜਾ ਹੋਰ ਦਿਖਾ ਦੇ ਹੁਣ। ਆਰਡਰ ਦੇ ਤਾਂ ਉਹੀ ਗੱਲ ਆ ਵੀ ਕੰਡੇ ਕੱਢਦੀ ਜਾਂਦੀ ਆ ਨਾ। ਸਮਾਂ ਹਜੇ ਦੁਪਹਿਰ ਦਾ, ਚਵਾਈ ਦਾ ਸਮਾਂ ਬਾਕੀ ਆ।
ਹਾਂਜੀ, ਅਜੇ ਦੁਪਹਿਰ ਦਾ ਸਮਾਂ ਹੀ ਦੇ ਲਓ, ਪੰਜ ਵਜੇ ਸਵੇਰੇ ਚਵਾਈ ਕਰੀ ਹੋਈ ਆ ਆਪਾਂ ਨੇ, ਕੋਈ ਨਹੀਂ ਟੈਪ ਲਾ ਕੇ।
ਪੈਸੇ ਬਾਈ ਇਹਦੇ ਕਿੰਨੇ?
ਇਹਦਾ ਇੱਕ ਅੱਸੀ ਲਵਾਂਗੇ ਜੀ।
ਇੱਕ ਲੱਖ ਤੇ ਅੱਸੀ ਹਜ਼ਾਰ।
ਹਾਂਜੀ, ਮਾਣ ਤਾਣ ਕਰਦਾ ਆਂ ਖੁੱਲ ਕੇ, ਕੋਈ ਨਹੀਂ।
ਮਾਨਤਾਨ ਹੋ ਜੂ? ਮਾਨਤਾਨ ਬਾਈ ਕਹਿੰਦਾ ਖੁੱਲਾ ਕਰਦਾ। ਇਹ ਕਿਹੜੀ ਤੁਹਾਨੂੰ ਮੈਂ ਬਾਈ ਕਿਲੋ ਵਾਲੀ ਕਹਿੰਦਾ ਸੀ ਨਾ, ਆਹਾ ਉਹ
ਦੇਖੋ ਜੀ, ਐ ਜਮਾ ਸਿਰੇ ਤੱਕ ਦੇ ਦਿਓ ਗੰਢ, ਚਾਹੇ ਪੂਛ ਨੂੰ ਤਾਂ ਇੰਨੀ ਨਰਮ ਪੂਛ ਦੀ, ਰਬੜ ਵਾਲਾ ਕੰਮ ਆ ਜੀ।
ਰਬੜ ਵਾਲਾ ਕੰਮ ਹੀ ਆ ਇਹਦਾ। ਬਾਈ ਕਿਤੇ ਬਾਈ ਦਰਜ ਤਾਂ ਨਹੀਂ?
ਬਾਈ ਲੀਟਰ ਦੁੱਧ ਪੂਰਾ ਕੱਢਿਆ ਜੀ ਆਪਾਂ ਕੰਡੇ ਦੇ ਦਾ ਘਰੇ ਹੀ।
ਕੰਡੇ ਤੇ ਤੁਲਮਾ, ਕੰਡੇ ਤੇ ਤੁਲਮਾ।
ਹਾਂ ਜੀ, ਦੂਸਰੇ ਸੂਏ ਦਾ ਪੂਰਾ ਕੰਡੇ ਦੇ ਤੁਲਮਾ ਜੀ।
ਠੀਕ ਹੈ ਗੱਲ,
ਪਰ ਇਹ ਆਪਾਂ ਇਹ ਤੋਹਫਾ ਵਾ, ਜੇ ਕਿਸੇ ਵੀਰ ਨੇ ਖੜਨਾ ਉਹੀ ਸਪੈਸ਼ਲ ਫੋਨ ਇਹਦਾ ਕਰੇ, ਕੋਈ ਆਮ ਮੇਰਾ ਵੀਰ ਨਾ ਇਹਦਾ ਨਾ ਕੋਈ ਫੋਨ ਕਰੇ ਜ਼ਿਆਦਾ ਕਹਿ ਕੇ।
ਠੀਕ ਹੈ ਗੱਲ। ਆ ਕੱਦ ਆ ਗਿਆ ਬਾਈ ਇਹਦਾ ਫੁੱਲ ਵੱਡਾ ਨਾ,
ਫੁੱਲ ਵੱਡਾ ਜੀ, ਪੂਰੀ ਵੱਡੀ, ਪੂਰਾ ਹਾਥੀ ਆ ਪੂਰਾ ਜੀ।
ਤੇ ਫੁੱਲ ਵੱਡੀਆਂ ਜੀ ਆ ਗਈ। ਬਾਈ ਕਹਿੰਦਾ ਦੁੱਧ ਇਹਦਾ ਬਾਈ ਕਿਲੋ ਆਪਾਂ ਨੇ ਕੰਡੇ ਵਾਲਾ ਚੋਇਆ ਹੋਇਆ।
ਹਾਂਜੀ,
ਕੱਦ ਵਿੱਡ ਵਾਲੇ ਮਾਮਲੇ 'ਚ ਨਹੀਂ ਮਾਰ ਖਾਂਦੀ। ਗੱਭਣ ਕਿੰਨੇ ਮਹੀਨਿਆਂ ਦੀ ਆ ਹੁਣ ਬਾਈ?
ਅੱਠ ਮਹੀਨੇ ਪੂਰੇ ਹੋ ਗਏ ਜੀ ਇਹਨੂੰ।
ਪੂਰੇ ਅੱਠ ਮਹੀਨੇ।
ਆਰ ਅੱਠ ਮਹੀਨੇ ਜੀ ਹੁਣ ਛੱਡੀ ਆ ਝੋਟੀ ਇਹ।
ਠੀਕ ਆ ਗੱਲ।
ਹਾਂਜੀ, ਹੁਣ ਛੱਡੀ ਆ ਜੇ ਵੀਹ ਦਿਨ ਹੋਏ ਆ ਸਾਰੇ ਛੱਡੀ ਨੂੰ, ਜੇ ਥਾਣਾ 'ਚ ਦੁੱਧ ਵੀ ਹੈਗਾ ਜੀ।
ਸਾਈਡ ਤੋਂ ਸਾਈਡ ਤੋਂ ਗਹਿਰੀ ਗੈਪ ਦਿਖਾਈ ਉਰਲੇ ਬੰਨੇ ਉਹਦੇ ਥਣਾ ਦਾ, ਗਾਂ ਵਾਲੇ ਬੰਨੇ ਤੇ ਗੈਪ ਦੇਖੋ ਕਿੰਨਾ ਰੱਖਦੀ ਆ।
ਹਾਂ, ਇਧਰੋਂ ਥਾਣਾ ਦਾ ਗੈਪ ਦਿਖਾਇਆ
ਝੋਲ ਝੂਲ ਫੁੱਲ ਆ ਤੇ ਬਾਡੀ ਬੂਡੀ
ਇਹਦਾ, ਜਦੋਂ ਚੱਡਾ ਭਰਦੀ ਨਹੀਂ ਐਨੀ ਇੰਨੀ ਦੂਰ ਥਣ ਹੋ ਜਾਂਦਾ ਪੂਰਾ ਫੁੱਟ ਫੁੱਟ ਤੇ।
ਫੁੱਟ ਫੁੱਟ ਤੇ ਥਣ ਹੋ ਜਾਂਦਾ।
ਆਹ ਦੇਖੋ, ਆਹ ਇੱਕ ਆਹ ਦੇਖੋ, ਆਹ ਚੀਜ਼ ਆਹ ਚੀਜ਼ ਟਿੱਕੀਆਂ ਜਿਹੜੀਆਂ ਜੀ, ਇਹ ਤੁਹਾਨੂੰ ਪਿਓਰ ਮੂਰਾ ਦੇ ਮਿਲਣਗੀਆਂ। ਦੇਖੋ ਇੱਥੇ ਆਉਂਦਾ ਲਿਓਟਾ, ਇੱਥੇ ਪੂਰਾ ਫੁੱਲ ਲਿਓਟਾ ਉਰੇ ਬਾਹਰ ਕੱਢ ਲੈਂਦੀ ਲੱਤਾਂ।
ਠੀਕ ਹੈ ਗੱਲ, ਤੇ ਝੋਲ ਵੀ ਚੰਗੀ ਹੈ। ਅੱਜ ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਅੱਜ ਇਹਦਾ ਇਹ ਪੂਰਾ ਮੁੱਲ ਇਹਦਾ ਦੋ ਲੱਖ ਵੀਹ ਹਜ਼ਾਰ ਰੁਪਈਆ ਜੀ ਅੱਜ ਦਾ ਜੀ।
ਦੋ ਲੱਖ ਤੇ ਵੀਹ ਹਜ਼ਾਰ, ਅੱਠ ਮਹੀਨਿਆਂ ਦੀ ਗੱਭਣ।
ਹਾਂਜੀ, ਤਿਆਰ ਕਰਕੇ ਦਵਾਂਗੇ, ਜੇ ਤਿਆਰ ਕਰਕੇ ਦਵਾਂਗੇ ਫਿਰ ਤਾਂ ਆਪਣੀ ਕੀਮਤ ਨਾਲ ਦਵਾਂਗੇ, ਚਵਾ ਕੇ ਲੈਬ ਪੂਰੇ ਤੁਹਾਡੇ ਕੈਮਰੇ ਤੇ ਚਲਵਾਵਾਂਗੇ ਜੀ ਵੀ ਪੂਰੀ ਇਹਦੀ ਹਵਾ।
ਮਾਮਾ ਲੱਗ ਗਿਆ ਫਿਰ ਤਾਂ ਲੈ ਲੈ ਵਿੱਚ ਵਾ ਕੇ ਵੇਚ ਦਾਂਗੇ। ਆ ਫਿਰ ਤਾਂ ਲੈ ਵਿੱਚ ਵਾ ਕੇ ਵੇਚ ਦਾਂਗੇ, ਇਹੀ ਜੀ ਗੱਲ ਨਹੀਂ ਹੈਗੀ।
ਹਾਂਜੀ, ਲੈਬ ਚਵਾ ਕੇ ਵੇਚਾਂਗੇ ਫਿਰ ਤਾਂ।
ਤੇ ਹੁਣ ਆ ਜਾ ਗਿਆ ਅਗਲੇ ਨੰਬਰ ਵਾਲੀ, ਤੇ ਇਹਦਾ ਵੀ ਥਣ ਦਾ ਸਾਈਜ਼ ਦਿਖਾ ਦੇ।
ਹਾਂ,
ਇਹਦਾ ਮੱਝ ਦਾ ਸੂਆ ਕਿਹੜਾ ਜੀ?
ਇਹਦਾ ਤੀਸਰਾ ਸੂਆ ਸੂਈ ਹੋਈ ਹੈ ਜੀ।
ਕਿੰਨੇ ਕੁ ਦਿਨ ਦੀ ਸੂਈ ਆ?
ਇਹ ਸੂਈ ਨੂੰ ਹੋ ਗਏ ਜੀ ਅੱਜ ਬਾਰਾਂ ਦਿਨ ਜੀ।
ਨਾਲ ਇਹਦੇ ਮੇਲ ਕਾਫ ਆ ਗਿਆ ਹਨਾ, ਕੱਟਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਬਾਡੀ ਦੀ ਸ਼ਾਨਦਾਰ ਆ, ਸਿੰਘ ਜ਼ਰੂਰ ਖੁੱਲਾ ਥੋੜਾ ਜਿਹਾ।
ਬਾਡੀ ਸਿੰਘ ਸਿੰਘ ਜ਼ਰੂਰ ਖੁੱਲਾ ਜੀ, ਬਾਡੀ ਬਹੁਤ ਚੰਗੀ ਹੈ ਝੋਟੀ ਦੀ।
ਦੁੱਧ ਹਾਜ਼ਰ ਕਿੰਨਾ ਬਾਈ?
ਸੇ ਪਿੱਛੋਂ ਤਾਂ ਐ ਲੱਗਦੀ ਝੋਟੀ ਹੈ ਜੀ, ਇਸ ਟਾਈਮ ਇਹਦੇ ਥੱਲੇ ਤੇਰਾਂ ਚੌਦਾਂ ਲੀਟਰ ਵਿੱਚ ਦੁੱਧ ਤਿਆਰ ਹੈ ਜੀ।
ਤੇਰਾਂ ਤੇਰਾਂ ਕਿਲੋ।
ਤੇਰਾਂ ਚੌਦਾਂ ਚੌਦਾਂ ਤਾਂ ਤੇਰਾਂ ਮੰਨ ਲਓ ਜੀ ਤੁਸੀਂ।
ਠੀਕ ਹੈ ਗੱਲ,
ਹਾਂ ਜੀ, ਤੇਰਾਂ ਮੰਨੋ, ਤੇਰਾਂ ਲੀਟਰ ਪੂਰਾ ਤਿਆਰ ਹੈ ਜੀ।
ਕਮਾਲ ਆ ਬਾਈ ਇੱਥੋਂ ਤੇ ਬਾਡੀ ਬੁੱਡੀ ਆ ਗਈ ਫੁੱਲ ਇਹਦੀ ਯਾਰ।
ਬਾਲਟੀ ਫੁੱਲ ਆ ਜੀ, ਬਾਡੀ ਦੇ ਕੋਈ ਅੰਤ ਨਹੀਂ,
ਆ ਜਾਨਵਰ ਜਿੰਨੇ ਕ ਬਾਈ ਦੇ ਘਰੋਂ ਦਿਖਾਊਂਗਾ, ਬਾਡੀ ਦਾ ਕਮਜ਼ੋਰ ਨਹੀਂ ਹੁੰਦਾ ਆਪਣੇ ਕੋਲੇ।
ਬਾਡੀ ਦਾ ਕਮਜ਼ੋਰ ਨਹੀਂ ਇਹ ਡੰਗਰ ਆਪਾਂ ਲਿਆਉਂਦੇ ਨਹੀਂ ਜੀ ਕੋਈ ਕਮਜ਼ੋਰ ਡੰਗਰ ਤਾਂ ਆਪਾਂ ਲੈ ਕੇ ਨਹੀਂ ਰਾਜੀ।
ਆ ਜਿਵੇਂ ਸਿਆਣੇ ਸਿਆਣੇ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਬੰਦਾ ਘਰ ਦਾ ਮਾੜਾ ਹੋਵੇ, ਬਾਡੀ ਦਾ ਮਾੜਾ ਨਾ ਹੋਵੇ, ਸਿਹਤ ਦਾ ਮਾੜਾ ਨਾ ਹੋਵੇ।
ਬਾਡੀ ਦਾ ਮਾੜਾ ਨਹੀਂ ਹੋਣਾ ਚਾਹੀਦਾ, ਸਿਹਤ ਦਾ ਮਾੜਾ ਨਹੀਂ ਹੋਣਾ ਚਾਹੀਦਾ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ ਅੱਜ?
ਇਹਦਾ ਇੱਕ ਪੱਚੀ ਆ ਜੀ, ਪੱਚੀ ਹੈ ਜੀ।
ਇੱਕ ਲੱਖ ਤੇ ਪੱਚੀ। ਮਾਨਤਾ ਨਹੀਂ ਜੋ
ਮਾਣ ਤਾਣ ਕਰਦਾ ਏ ਭਾਈ,
ਫਿਕਸ ਜਾ ਕਰਦੇ ਜਮੀ,
ਜਮੀ ਫਿਕਸ ਕਰ ਦਈਏ ਜੀ।
ਫਿਕਸ ਜਿਹਾ ਹੀ ਨਿਬੇੜਦੇ ਕੰਮ ਇਹਦਾ।
ਪੱਚੀ ਦੀ ਦੇ ਦਾਂਗੇ ਜੀ, ਪੱਚੀ ਦੀ ਦੇ ਦਾਂਗੇ।
ਹੈ ਪੱਚੀ ਦਾ ਮੰਗਦੇ ਆਪਾਂ ਇਹਦਾ।
ਚਲ
ਕਿੰਨੇ ਦੀ ਦੇ?
ਚੱਲ ਤੁਹਾਡੇ ਕਹਿਣ ਤੇ ਹੋਰ ਦੱਸ ਦਾਂਗੇ, ਪੰਜ ਹਜ਼ਾਰ ਰੁਪਈਆ ਹੋਰ ਕਰਦਾ ਵੀਹ ਦੀ ਦੇ ਦਾਂਗੇ।
ਵੀਹ ਦੀ ਦੇ ਦਾਂਗੇ। ਤੇ ਦੁੱਧ ਪੀਕ ਲੈਵਲ ਤੇ ਕਿੰਨਾ?
ਦੁੱਧ ਵੇਖੋ ਜੀ ਹੁਣ ਕਰਦੇ ਅਜੇ ਤਾਂ ਯਾਨੀ ਕਿ ਬਾਰਾਂ ਦਿਨਾਂ ਦੀ ਅਜੇ ਤਾਂ ਕੋਈ ਮੈਲਾ ਮੂਲਾ ਕੁਝ ਨਹੀਂ ਲੱਗੀ।
ਮੈਲੇ ਤਾਂ ਨਹੀਂ ਚੱਲੀ?
ਪੰਦਰਾਂ ਲੀਟਰ ਮੈਂ ਕਹਿੰਦਾ ਵੀ ਪੰਦਰਾਂ ਦੋ ਲੀਟਰ ਤਾਂ ਕੋਈ ਇਹਨੂੰ ਮਾਮੂਲੀ ਗੱਲ ਆ।
ਤੇਰਾਂ ਲੀਟਰ। ਠੀਕ ਹੈ ਗੱਲ, ਤੇ ਆਰਡਰ ਸੋਹਣਾ ਰੱਖਦੇ,
ਪੰਦਰਾਂ ਲੀਟਰ ਦੁੱਧ ਕਰ ਗਈ ਝੋਟੀ, ਕੋਈ ਇਹਨੇ ਚ ਉਹ ਨਹੀਂ ਜੀ। ਡੰਗਰ ਚੰਗਾ ਵੀ ਆ, ਸਰੀਰੋਂ ਵੀ ਚੰਗੀ ਆ ਜੀ।
ਮਾੜੀ ਨਹੀਂ। ਠੀਕ ਹੈ ਗੱਲ। ਤੇ ਹੁਣ ਨਾ ਇਹਦੇ ਇਹਦੇ ਮਾਰ ਥਣਾ ਤੇ ਇਹਦੀ ਆਰਡਰ ਕੁਆਲਿਟੀ ਤੇ ਮਾਰ, ਇਹਦੀ ਆਰਡਰ ਕੁਆਲਿਟੀ ਦਿਖਾਓ।
ਇਹ ਪਹਿਲਾ ਸੂਆ ਜੀ, ਛੇ ਦੰਦ ਆ ਮੂੰਹ ਤੋਂ,
ਠੋਸ ਆ ਗਈ ਜਮੀ, ਐ ਐ ਜਮੀ ਠੋਸ ਆ ਗਿਆ, ਪੱਕੇ ਲੇਵੇ ਜਾ ਇਹ ਲੇਵਾ ਜਿਹੜਾ ਦੁੱਧ ਕੱਢਦਾ।
ਪੂਰੀ ਠੋਸ ਆ ਜੀ। ਪਹਿਲਣਾ ਆਰਡਰ ਦੇਖੋ ਜੀ, ਮੈਂ ਪੂਰਾ ਦੁੱਧ ਕੱਢਣ ਵਾਲੀ ਹੈ ਜੀ ਝੋਟੀ, ਤੇ ਹੁਣ ਵੀ ਦੁੱਧ ਪੂਰਾ ਤਿਆਰ ਆ ਜੀ ਇਸ ਟਾਈਮ।
ਸੂਆ ਪਹਿਲਾ, ਸਿੰਘ ਓਰੀਜਨਲ।
ਪਹਿਲਾ ਸੂਆ, ਛੇ ਦੰਦ ਆ ਜੀ ਮੂੰਹ ਤੋਂ। ਹਾਂਜੀ,
ਕਿੰਨੇ ਕੁ ਦਿਨ ਦੀ ਸੂਈ ਆ ਬਾਈ ਇਹ?
ਇਹਨੂੰ ਹੋ ਗਏ ਜੀ ਇੱਕੀ ਬਾਈ ਦਿਨ ਸੂਈ ਨੂੰ।
ਬੱਚਾ ਕੀ ਆ ਨਾਲ?
ਕੱਟੀ ਆ ਜੀ ਮਗਰ ਇਹਦੇ ਵੀ, ਕੱਟੀ ਵੀ ਪੂਰਾ ਨਗੀਨਾ ਜੀ, ਕੱਟੀ ਵੀ ਐ ਪੂਰਾ ਦੁੱਧ ਛੱਡਿਆ ਜੀ ਕੱਟੀ ਨੂੰ।
ਕੱਟੀ ਵੀ ਟੌਪ ਦੀ ਆ ਨਾਲ ਇਹਦੇ ਨਾ। ਹਾਂ, ਕੱਟੀ ਵੀ ਇਹਦੇ ਨਾਲ ਚੰਗੀ ਆ ਗਈ। ਜੇ ਗੱਲਬਾਤ ਕਰ ਲਈਏ, ਨਾਲ ਵੀ ਕੱਟੀ ਵਾਲਾ ਕਹਿ ਰਹੀ। ਇੱਧਰਲੇ ਬੰਨੇ ਮਾਰਦੇ ਮੱਝ ਤੇ ਕੈਮਰਾ ਹੁਣ।
ਹਾਂਜੀ,
ਤੇ ਆ ਗਿਆ ਨਵੇਂ ਹਾਣ ਚ, ਬਾਡੀ ਬੂਡੀ ਵੀ ਫੁੱਲ ਆ ਗਈ, ਕੱਦ ਵੀ ਫੁੱਲ ਵੱਡਾ, ਕੱਦ ਵੀ ਇਹਦਾ ਪੂਰਾ ਡਬਲ ਆ ਗਿਆ ਤੇ ਚੜਾਈ ਵੀ ਫੁੱਲ ਆ ਗਈ।
ਨਵੀਂ, ਬਿਲਕੁਲ ਨਵੀਂ ਝੋਟੀ ਹੈ ਜੀ, ਪੂਰਾ ਫੁੱਲ ਸਾਈਜ਼।
ਥੋੜਾ ਬੱਚੇ ਕਰਕੇ ਕਰਦੀ ਆ।
ਬੱਚੇ ਦੀ ਐਚ ਵੀ ਕਰਦੀ ਹੈ ਜੀ, ਬੱਚੇ ਨੂੰ ਭੱਜਦੀ ਹੈ ਬਹੁਤ ਇਹ।
ਤੇ ਸਿੰਘ ਸਾਰਾ ਓਰੀਜਨਲ ਆ ਗਿਆ, ਸਿੰਘ ਤੋਂ ਲਾ ਕੇ।
ਬਿਲਕੁਲ ਕੌਡੀ ਵਾਲਾ ਸਿੰਘ ਹੈ ਜੀ, ਰੀਜਨਲ ਸਿੰਘ ਆ।
ਚੁਆਈ ਦੀ ਕਿੰਨਾ ਬਾਈ ਇਹ?
ਚਵਾਈ ਦੀ ਤਾਂ ਜਮਾ ਫੋਕੀ ਆ ਜੀ, ਚਾਹੇ ਛੋਟਾ ਜਿਹਾ ਬੱਚਾ ਚੋ ਬੁੜਾ ਭਾਲ ਦੋ, ਛੋਟਾ ਜਿਹਾ ਬੱਚਾ ਭਾਲ ਦੋ ਕੋਈ, ਉਹ ਵੀ ਦਵਾ ਚਵਾਈ ਕਰ ਲੂਗਾ ਜੀ।
ਠੀਕ ਹੈ ਗੱਲ। ਤੇ ਵੱਡੀਆਂ ਮਈਆਂ ਜਿੱਡਾ ਕੱਦ ਕਾਠ ਹੈ ਇਹਦਾ, ਚੜਾਈ ਵੀ ਫੁੱਲ ਆ।
ਪੂਰਾ ਫੁੱਲ ਕੱਦ ਆ ਜੀ।
ਤੇ ਮਈਆਂ ਸਾਰੀਆਂ ਕਹਿ ਸਕਦੇ ਆ ਵੀ ਆਪਾਂ ਚੰਗੀਆਂ ਬਾਡੀ ਦੀਆਂ।
ਹਾਂ ਜੀ, ਕੋਈ ਵੀ ਕਿਸੇ ਵੀ ਸਰੀਰ ਤੋਂ ਨਹੀਂ ਕੋਈ ਕੋਈ ਮਾੜੀ ਕਮਜ਼ੋਰ
ਇੱਕ ਮੂਸੇ ਵਾਲੇ ਦੇ ਗਾਣੇ ਜੋ ਇੱਕ ਤੋਂ ਇੱਕ ਅੱਗੇ ਚੱਕਮ ਹੀ ਆਈ ਜਾਊਗਾ, ਕੰਮ ਡਾਊਨ ਹੋਣ ਵਾਲਾ ਕੰਮ ਨਹੀਂ ਹੈਗਾ।
ਜਾਂ ਕਮੀ ਆਈ ਜਾਂਦੀ ਹੈ। ਹਾਂ ਜੀ, ਇਹਦੇ ਥੱਲੇ ਵੀ ਚੌਦਾਂ ਲੀਟਰ ਦੁੱਧ ਹੈ ਜੀ ਪੂਰਾ, ਪਹਿਲਣ ਥੱਲੇ ਜੀ ਚੌਦਾਂ, ਕੱਟੀ ਪੂਰਾ ਮੈਂ ਲੀਟਰ ਲਾ ਕੇ ਦੇ ਦਿਆਂਗੇ।
ਇਹਦੇ ਕੋਲ ਦੁੱਧ ਕਿੰਨਾ ਜੀ ਹੁਣ? ਪਹਿਲਣ ਥੱਲੇ ਨਾਲ ਕੱਟੀ।
ਹੋਰ ਬੋਲ।
ਪੈਸੇ
ਪੈਸੇ ਤਾਂ ਇੱਕ ਚਾਲੀ ਆ ਜੀ ਮੈਨੂੰ,
ਕਿੰਨੇ ਦੀ ਹੋਊਗੀ?
ਦੇ ਦਾਂਗੇ ਜਮਾ ਪੈਂਤੀ ਦੀ ਦੇ ਦਾਂਗੇ, ਪੈਂਤੀ ਦੀ ਦੇ ਦਾਂਗੇ।
ਪੈਂਤੀ ਦੀ ਹੋ ਜੂ? ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਪੈਂਤੀ ਦੀ। ਪਹਿਲਾ ਸੂਆ, ਚੌਦਾਂ ਲੀਟਰ ਦੁੱਧ ਹਾਜ਼ਰ, ਨਾਲ ਕੱਟੀ। ਕੱਲਾ ਦੁੱਧ ਨਹੀਂ, ਬਾਡੀ ਵੀ ਨਾਲ
ਬਾਡੀ ਵੀ ਨਾਲ ਆ ਜੀ, ਸਿੰਗ ਬਾਡੀ ਸਾਰੀ ਚੀਜ਼ਾਂ, ਸਰੀਰ ਵੀ, ਕੱਟੀ ਨਵਾਂ ਹਾਣ ਹੈ ਜੀ ਬਿਲਕੁਲ।
ਤੇ ਨਾਲ ਕੱਟੀ ਵੀ ਆ। ਭਰਾਵਾਂ ਦੀ ਡਿਮਾਂਡ ਹੁੰਦੀ ਆ, ਨਾਲ ਕੱਟੀ ਆ। ਥਣ ਦੀ ਸ਼ੇਪ ਦਿਖਾਈ ਗਰੀ ਕੇਰਾਂ ਹੋ ਰਹੀ ਯਾਰ ਤੇ ਸੁਭਾਅ ਦੀ ਆ ਗਈ ਠੰਡੀ ਸੀਲ। ਇੱਥੋਂ ਦਿਖਾ ਦੇ ਥਣ ਦੀ ਸ਼ੇਪ।
ਬਿਲਕੁਲ ਠੰਡੀ ਜੀ। ਆਪਣੀ ਮੱਝਾਂ ਦੇ ਕੋਈ ਵੀ ਬੁਰੀ ਹੈ ਤੇ ਮੈਂ ਆਪਾਂ ਕੈਮਰੇ ਤੋਂ ਜਾਣੀ ਕਿ ਹੁਣ ਤਾਂ ਚਾਹੇ ਕੈਮਰੇ ਡਰ ਜਾਣ, ਕੱਲੀ ਕੱਲੀ ਮੱਝ ਥੱਲੇ ਮੈਂ ਬਹਿ ਕੇ ਦਿਖਾ ਦੂੰਗਾ ਇਸ ਤਰ੍ਹਾਂ ਹੀ, ਕੋਈ ਬੱਚਾ ਨਹੀਂ ਲਾਉਣਾ, ਕੋਈ ਕੁਛ ਨਹੀਂ ਕਰਨਾ, ਬਸ ਇਸ ਤਰ੍ਹਾਂ ਇੰਨੀਆਂ ਇੰਨੀਆਂ ਠੰਡੀਆਂ ਕੋਈ ਵੀ ਮੱਝ ਥੱਲੇ ਜਿਹੜੀ ਥੱਲੇ ਮਰਜ਼ੀ ਬਹਿ ਜਾਓ ਜੀ।
ਹਾਂਜੀ, ਠੀਕ ਆ ਗੱਲ। ਸੁਭਾਅ ਦੀਆਂ ਠੰਡੀ ਆ। ਤੇ ਹੁਣ ਗੈਰੀ ਆ ਤੋਹਫਾ ਦਿਖਾ ਦੇ ਓਏ। ਪਹਿਲਾਂ ਤਾਂ ਪੂੰਜੜੇ ਦਿਖਾ, ਜੈਡ ਬਲੈਕ ਹੀ ਆ ਗਈ ਜਮੀ, ਦੋ ਚਾਰ ਵਾਲ ਹੋ ਸਕਦੇ ਨੇ।
ਬਿਲਕੁਲ ਬਲੈਕ ਹੈ
ਤੇ ਇਹਦੀ ਆਰਡਰ ਦੀ ਸ਼ੇਪ ਦਿਖਾ, ਆਰਡਰ ਕੁਆਲਿਟੀ, ਨਾਲੇ ਇਹਦੀ ਦਿਖਾ ਦੀ ਬਾਡੀ ਉੱਤੋਂ। ਜਿਹੜਾ ਪਿਓਰ ਮੁਰਾ ਦਾ ਨਹੀਂ ਕਹਿੰਦੇ ਆਪਾਂ ਸਟਰਕਚਰ ਹੁੰਦਾ, ਉਹ ਸਟਰਕਚਰ ਲੱਗਿਆ ਝੋਟੀ ਨੂੰ।
ਹਾਂ, ਪਿਓਰ, ਬਿਲਕੁਲ ਪਿਓਰ ਆ ਜੀ। ਇਹਦੇ ਆਪਣੇ ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਛਾ, ਰਹਿੰਦੇ ਨੇ ਦਿਨਾਂ ਜੇ?
ਹਾਂ ਜੀ, ਅਠਾਈ ਤਰੀਕ ਨੂੰ ਦਿਨ ਪੂਰੇ ਉੱਪਰ ਲੈ ਜੂਗੀ ਤੇ ਨੇ ਰਾਜੀ ਰੂਜੀ ਬਹੁਤ ਹੈ ਝੋਟੀ।
ਹਾਂ, ਉਹ ਮੇਰਾ ਖਿਆਲ ਆ ਵੀ ਦੋ ਦਿਨ ਤੱਕ ਤਾਂ ਨਹੀਂ ਸੂੰਦੀ ਅਜੇ, ਹਫਤਾ ਕੱਢ ਦੂ ਘੱਟੋ ਘੱਟ।
ਨਹੀਂ ਜੀ, ਦੋ ਦਿਨ ਤਾਂ ਕਿੱਥੇ, ਇਹਦੇ ਤਾਂ ਉੱਪਰਲੇ ਦਿਨ ਹਫਤਾ ਲੈ ਜੂਗੀ, ਪੂਰਾ ਹਫਤਾ ਵੀ ਲੈ ਸਕਦੀ।
ਧੋਰ ਧੋਰ ਤੇਰੇ ਨਾਲ ਐ ਨੂੰ ਟਕਾ ਕੇ ਜੇ। ਥਣ ਦਾ ਸਾਈਜ਼ ਵੀ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਬਾਡੀ ਬੂਡੀ ਤੇ ਆਰਡਰ ਦਾ
ਤੁਰਦੀ ਵੀ ਦੇਖਿਓ ਜੀ, ਤੁਰਦੀ ਦੇਖਿਓ, ਇਹਦੇ ਮਿਰਗਣੀ ਵਾਂਗੂ ਤੁਰਨਾ ਹੈ। ਤੋਰ ਦੇਖੋ ਜੀ ਇਹਦੀ ਕਿੱਡੀ ਸੋਹਣੀ ਆ, ਮੂੰਹ ਐ ਰੱਖੂਗੀ ਉੱਪਰ ਨੂੰ, ਤੋਰੂਗੀ ਜਦੋਂ ਮੇਲੇ 'ਤੇ ਤੁਰਦੇ ਆ ਡੰਗਰ, ਉਹ ਉਹ ਚੀਜ਼ ਆ ਜੀ।
ਜਿਵੇਂ ਮੇਲੇ 'ਚ ਤੁਰਦਾ ਹੁੰਦਾ ਪਸ਼ੂ, ਮੇਲੇ ਵਾਲਾ ਸਿਸਟਮ ਹੀ ਆ। ਤੇ ਆ ਗਈ ਫੁੱਲ ਬਰੀਕ ਉੱਤੋਂ, ਸੁਭਾਅ ਦੀ ਆ ਗਈ ਠੰਡੀ ਜਮਾ, ਜਿੱਥੇ ਮਰਜ਼ੀ ਖੜਾ ਲਾ।
ਹਾਂਜੀ, ਬਿਲਕੁਲ ਠੰਡੀ ਜੀ।
ਤੇ ਆਰਡਰ ਰੱਖਦੀ ਆ ਸੋਹਣਾ ਉਰੋਂ।
ਹਾਂਜੀ, ਬਹੁਤ ਸੋਹਣਾ ਆਰਡਰ ਹੈ ਜੀ, ਕਾਗਜ਼ ਵਰਗਾ ਆਰਡਰ ਪਿਆ ਜੀ ਪਤਲਾ।
ਇੱਥੋਂ ਦਿਖਾ ਦੇ ਗਰੀ ਲਾ ਕੇ ਯਾਰ। ਤੇ ਚਮੜੇ 'ਚ ਵੀ ਪਤਲੇ 'ਚ ਆ ਗਈ, ਧੋਰ ਚੋਬਰਾ ਇਹਨੂੰ। ਇੱਥੋਂ ਦਿਖਾ ਦੀ ਲੰਬਾਈ ਲੰਬੂਈ ਸਮਾਰ ਕੇ।
ਹੁਣ ਦੇਖਿਓ ਜੀ, ਮੂੰਹ ਦੇਖੋ ਜੀ ਝੋਟੀ ਦਾ।
ਸੂਆ ਕਿਹੜਾ ਬਾਈ?
ਦੂਜਾ ਸੂਆ ਜੀ, ਪਹਿਲਾਂ ਜਮਾ ਇੱਕੋ ਜਨਮ ਰਿਕਾਰਡ ਹੈ ਇਹਦੇ, ਚੌਦਾਂ ਲੀਟਰ ਦੁੱਧ ਕੱਢਿਆ ਪਹਿਲਾਂ ਨਹੀਂ ਇਹਨੇ।
ਪਹਿਲਣ ਦਾ ਕੀ ਰਿਕਾਰਡ ਆ? ਜਮਾ ਜੈਨੂਅਨ ਪਹਿਲਣ ਨੇ।
ਹਾਂ ਜੀ, ਚੌਦਾਂ ਲੀਟਰ ਦੁੱਧ ਪੂਰਾ,
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਆਰਡਰ ਇਹ ਅੱਗੇ ਪਿੱਛੇ ਦਾ ਬਣਾਊ, ਗਾਂਹ ਵਾਲੇ ਬੰਨੇ ਵੀ ਫੁੱਲ ਬਣਾਊਗੀ ਆਰਡਰ।
ਦੋਵੇਂ ਪਾਸੇ ਦਾ ਆਰਡਰ ਹੈ ਜੀ, ਅੱਗੇ ਪਿੱਛੇ ਦਾ ਜੀ।
ਇੱਥੇ ਰੋਕੀ ਬਾਈ, ਇੱਥੇ ਜੇ ਰੋਕ ਲਾ, ਗਾਂਹ ਗਾਂਹ ਵਾਲੇ ਬੰਨੇ ਦਿਖਾ ਦੀ,
ਐ ਐਤਕੀ ਦਾ ਅਠਾਰਾਂ ਲੀਟਰ ਦੁੱਧ ਆਰਾਮ ਨਾਲ ਜੀ।
ਗਾਂਹ ਵਾਲੇ ਬੰਨੇ ਦਿਖਾ ਦੀ ਇਹਦਾ ਆਰਡਰ।
ਹਾਂ ਜੀ,
ਤੇ ਰੇਟ ਇਹਦਾ ਵੀ ਤੁਹਾਨੂੰ ਮੈਂ ਹੈਰਾਨ ਜੇ ਕਰਨ ਵਾਲਾ ਕਰਾ ਦੂੰ ਕੁਆਲਿਟੀ ਦੇ ਹਿਸਾਬ ਨਾਲ। ਹੁਣ ਬਾਹਲੇ ਭਰਾ ਕਹਿ ਦੇਣਗੇ ਵੀ ਡੇਢ ਵਾਲਾ ਰੇਟ ਜਾਂ ਇੱਕ ਸੱਠ ਸੱਤਰ ਵਾਲਾ ਕਿਹੜਾ ਛੋਟਾ ਹੁੰਦਾ, ਪਰ ਜਿਹੜੇ ਹਿਸਾਬ ਨਾਲ ਯਾਰ ਅੱਜ ਮਾਰਕੀਟ ਆ ਆ ਮਾਰਕੀਟ ਦੇ ਹਿਸਾਬ ਨਾਲ ਪਤਾ ਲੱਗਦਾ ਵੀ ਕੁਆਲਿਟੀ ਕਿੰਨੀ ਆ ਝੋਟੀ ਦੀ।
ਹਾਂ ਜੀ, ਡੰਗਰ ਦਾ ਦੇਖੋ, ਮਾਲ ਦੇਖੋ ਜੀ ਕਿਹੋ ਜਿਹਾ ਜੀ। ਹਾਂ ਜੀ, ਮਾਰਕੀਟ 'ਚ ਆਪਾਂ ਲੈਣ ਜਾਂਦੇ ਆ ਫਿਰ ਡੰਗਰ ਦਾ ਪਤਾ ਲੱਗਦਾ ਜੀ।
ਜਿਵੇਂ ਆਪਾਂ ਇਹਦੀ ਗੱਲ ਕਰ ਲਈਏ ਹਨਾ, ਜਿਹੜੇ ਹਿਸਾਬ ਨਾਲ ਇਹਦੀ ਆਰਡਰ ਕੁਆਲਿਟੀ ਆ, ਉਹ ਹਿਸਾਬ ਨਾਲ ਇਹਦੀ ਚੜਾਈ ਵੀ ਆ ਯਾਰ, ਉੱਤੋਂ ਚੜਾਈ ਵੀ ਆ ਚੀਜ਼ ਦੀ ਵੀ
ਆਰਡਰ ਕੁਆਲਿਟੀ ਜੀ ਸਾਰੇ ਪਾਸੇ ਤੋਂ ਬਲੈਕ ਆ ਝੋਟੀ, ਪਿੱਠੋਂ ਪੂੜਾ ਵੀ, ਆਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਜੀ। ਆਹ ਚੀਜ਼ ਦੇਖੋ ਬਿਲਕੁਲ ਸਿੱਧੀ ਪਈ ਆ ਫਲੈਟ ਪਰ।
ਹਰੇਕ ਪੱਖ ਤੋਂ ਪੂਰੀ ਆ।
ਹਾਂਜੀ ਹਾਂਜੀ,
ਪੈਸੇ ਕਿੰਨੇ ਲਵੇਂਗਾ ਅੱਜ ਦੇ?
ਇਹਦੇ ਇੱਕ ਪਚਵੰਜਾ ਜੀ ਮੁੱਲ, ਪਚਵੰਜਾ ਹਜ਼ਾਰ ਰੁਪਇਆ।
ਇੱਕ ਲੱਖ ਤੇ ਪਚਵੰਜਾ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਵਾਲੀ ਦਾ, ਸੀਸੀ ਨੂੰ ਚਮਕਦੀ ਆ ਨਾ, ਲਾਲ ਲੂਲ ਤਾਂ ਨਹੀਂ ਰੱਖਿਆ ਕੁਛ?
ਹਾਂ ਹਾਂ, ਇਹਦਾ ਨਾ ਜੀ ਕੁਝ ਨਹੀਂ, ਇਹਦਾ ਰੰਗ ਹੀ ਇਸ ਤਰ੍ਹਾਂ ਦਾ ਕੱਟੀ ਦਾ, ਰੰਗ ਹੀ ਕੱਟੀ ਦਾ ਇਸ ਤਰ੍ਹਾਂ ਜੀ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬਾਈ?
ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨੇ ਕੁ ਦਿਨ ਦੀ ਸੂਈ ਆ?
ਹਾਂਜੀ, ਸੂਈ ਨੂੰ ਹੋ ਗਏ ਜੀ ਇੱਕੀ ਦਿਨ ਗਏ ਬਾਈ ਦਿਨ।
ਇੱਕੀ ਬਾਈ ਦਿਨ।
ਹਾਂਜੀ, ਬੱਚਾ ਕੱਟਾ ਜੀ ਮਗਰ ਜੀ,
ਬੱਚਾ ਕੀ ਆ ਨਾਲ? ਨਾਲ ਇਹਦੇ ਆ ਗਿਆ ਕੱਟਾ। ਤੇ ਦੁੱਧ ਕਿੰਨਾ ਹਾਜ਼ਰ ਆ ਹੁਣ ਬਾਈ?
ਦੁੱਧ ਥੱਲੇ ਗਿਆਰਾਂ ਕਿਲੋ ਹੈਗਾ ਜੀ ਆਰਾਮ ਨਾਲ ਜੀ।
ਡੰਗ ਦੋ ਡੰਗ ਚਵਾ ਦਾਂਗੇ। ਚਮਕ ਚਮਕ ਬਹੁਤ ਆ, ਰੰਗ ਜਿਹਾ ਨਾ
ਲੇਵਾ ਚਮਕ ਬਹੁਤ ਆ ਕੱਟੀ ਜੀ, ਥੋੜਾ ਜਿਹਾ ਕੱਦ ਜ਼ਰੂਰ ਛੋਟਾ ਮਾਰ ਖਾ ਗਈ, ਦਰਮਿਆਨੇ ਕੱਦ ਚ ਆ ਗਈ।
ਦਰਮਿਆਨੀ ਚ ਆ ਗਈ।
ਆਪਾਂ ਕਹਿ ਕੇ ਦਵਾਂਗੇ ਵੀ ਇਹ ਦਰਮਿਆਨੇ ਕੱਦ ਚ ਆ ਕੱਟੀ, ਬਾਕੀ ਥਣ ਚੱਡੇ ਵਾਲੇ ਪਾਸਿਓਂ ਨਹੀਂ ਕਮੀ ਕੱਟੀ ਚ ਗਏ, ਫੁੱਟ ਫੁੱਟ ਤੇ ਥਣ ਲੱਗਿਆ ਪਿਆ ਇਹ ਲੇਵਾ ਝੋਟੀ।
ਠੀਕ ਹੈ ਗੱਲ। ਲਿਆ ਬਾਈ ਇਹਨੂੰ।
ਹਾਂ, ਤੇ ਲੇਵਾ ਦੇ ਕਿੱਡਾ ਸੋਹਣਾ ਲੱਗਿਆ ਝੋਟੀ ਨੂੰ।
ਚੁਆਈ ਦੀ ਬਾਈ ਕਿਵੇਂ ਆ?
ਚਵਾਈ ਦੀ ਸੌ ਆ ਜੀ, ਉਹ ਕੀ ਜਮਾ।
ਫੋਕੀ ਜਮਾ ਆ, ਚਵਾਈ ਦੀ ਫੋਕੀ, ਸੁਭਾਅ ਦੀ ਵੀ ਠੰਡੀ ਆ ਤੇ ਚਮਕ ਚੁੰਕ ਵੀ ਚੰਗੀ ਆ ਚਮੜੇ 'ਚ।
ਹਾਂਜੀ,
ਜੇ ਗੱਲ ਕਰ ਲਈਏ, ਬਰੀਕ ਆ ਗਈ ਫੁੱਲ, ਬਿਲਕੁਲ ਬਰੀਕ ਚਮੜੇ ਦੇ ਵਿੱਚ। ਤੇ ਦੁੱਧ ਹੈਗਾ ਗਿਆਰਾਂ ਲੀਟਰ ਬਾਈ ਪਹਿਲਣ ਥੱਲੇ।
ਗਿਆਰਾਂ ਲੀਟਰ ਜੀ ਪਹਿਲਣ ਥੱਲੇ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੁੱਲ ਕਰਦੇ ਆ ਜੀ ਇੱਕ ਦਸ।
ਕਿੰਨੇ ਕੁ ਦੀ ਹੋ ਜੂਗੀ ਇਹ?
ਬਾ ਹਾਂ ਨਾ ਜੀ, ਬਸ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ ਇਹ ਚੋਂ।
ਠੀਕ ਹੈ ਗੱਲ।
ਹਾਂਜੀ, ਕੱਟੀ ਬਹੁਤ ਚੰਗੀ, ਬਰੀਕੀਆਂ ਬਹੁਤ ਆ ਕੱਟੀ 'ਚ,
ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਸੁਭਾਅ ਗਾਵਾਂ ਨਾਲ ਦਾ ਹੀ ਆ ਨਾ।
ਜਮਾ ਗਾਵਾਂ ਨਾਲ ਦਾ ਜੀ।
ਆ ਪਛਾਣ ਹੋ ਕੇ ਦਿਖਾਈ ਗੈਰੀ, ਸੁਭਾਅ ਮਾਰੀ ਮਾਰੀ ਹੱਥ ਯਾਰ, ਸੁਭਾਅ ਗਾਵਾਂ ਨਾਲ ਦਾ ਹੀ ਆ, ਜਮੀ ਠੰਡੀ ਆ ਨਾ।
ਦੇ ਜਮੀ ਠੰਡੀ ਹੈ ਜੀ,
ਆ ਗਈ ਚੌੜੇ ਆਰਡਰ 'ਚ, ਪੱਕੇ ਲੇਵੇ 'ਚ ਆ ਗਈ।
ਪੱਕੇ ਲੇਵੇ ਜੀ।
ਤੇ ਹੁਣ ਮਾਰਦੇ
ਸੁਭਾਅ ਦਾ ਕਿਸੇ ਵੀ ਆਪਣੀ ਝੋਟੀ ਜਿਹੜੀ ਥੱਲੇ ਮਰਜ਼ੀ ਬਹਿ ਜਾਓ ਜੀ, ਇਸ ਤਰ੍ਹਾਂ ਹੀ
ਲਾਸਟ ਵਾਲੀ ਝੋਟੀ ਤੇ ਕੈਮਰਾ। ਇਹ ਆ ਚੈੱਕ ਪਾਸ, ਜਿਹੜੀ ਮੈਂ ਤੁਹਾਨੂੰ ਕਹਿੰਦੀ ਵੀ ਚੈੱਕ ਪਾਸ ਦਿਖਾਵਾਂਗੇ।
ਚੈੱਕ ਪਾਸ ਝੋਟੀ ਹੈ ਜੀ।
ਤੋਰ ਲੱਭੂ ਖੋਲ ਕੇ।
ਅਰੇ ਇਹ ਲਿਓਟਾ ਥੱਲੇ ਦੇਖੋ, ਇਹਦਾ ਜਗਾੜ ਥੱਲੇ ਵੱਜੀ ਤਾਂ ਦਿਖਾ ਲੱਭੂ ਮਾੜਾ ਜਿਹਾ ਇੱਕ ਵਾਰੀ, ਇੱਕ ਇੱਕ
ਇਹਦਾ ਇਹਦਾ ਢਾਂਚਾ ਨਾ ਜਿਹੜੀ ਤੁਹਾਨੂੰ ਆ ਗੱਬਣ ਝੋਟੀ ਦਿਖਾਈ ਆ ਉਹਦੇ ਉਹਦੇ ਨਾਲ ਦਾ
ਹਾਂ ਦੇਖੋ ਜੀ, ਦੇਖੋ ਥੱਲੇ ਦੇਖ, ਜਿਵੇਂ ਰੂਹ ਹੁੰਦਾ ਨਾ ਇਹ ਆ ਜੀ, ਦੇਖੋ ਐ ਛੱਲਿਆਂ ਵਾਂਗੂ ਲਟਕਦੇ ਆ ਥਣ ਦਾ।
ਆ। ਲਿਆ ਬਾਈ ਇੱਧਰ ਨੂੰ।
ਦੇਖ ਫੁੱਲ ਚੜਾਈ ਦੀ ਆ ਕੱਟੀ।
ਚੜਾਈ ਚੜੂਈ ਉੱਤੋਂ ਫੁੱਲ ਆ ਗਈ ਇਹਦੀ ਬਾਡੀ ਦੀ। ਲਿਆ ਬੋਚ ਕੇ ਲਿਆ ਇਹਨੂੰ। ਸਿੰਗ ਆ ਗਿਆ ਬੰਦ ਜਮਾ। ਕਿੰਨੇ ਟਾਈਮ ਦੀ ਗੱਬਣ ਚੈੱਕ ਪਾਸ ਆ ਬਾਈ?
ਇਹ ਚੈੱਕ ਪਾਸ ਦੋ ਮਹੀਨੇ ਪੂਰੇ ਦੀ ਹੋ ਗਈ ਜੀ। ਇਹ ਕਰਵਾ ਕੇ ਦਿਆਂਗੇ ਜੀ, ਚਾਹੇ ਆਪਣਾ ਕੋਈ ਬੇਸ਼ੱਕ ਅਲਟਰਾਸਾਊਂਡ ਕਰਾ ਲੇ, ਹੋਰ ਗੱਲੋਂ ਇਹਦਾ ਜਿੱਥੇ ਮਰਜ਼ੀ ਕੋਈ ਚੈੱਕ ਕਰਾ ਲੇ, ਸਾਡੀ ਫੁੱਲ ਗਰੰਟੀ ਹੋਊਗੀ, ਫੁੱਲ ਚੌੜੀ।
ਕਰਵਾ ਕੇ ਦੇ ਦਾਂਗੇ ਉਰੀ। ਠੀਕ ਆ ਗੱਲ। ਤੇ ਬਾਡੀ ਇਹ ਰੱਖੂਗੀ ਫੁੱਲ ਚੌੜੀ, ਉੱਤੋਂ ਫੁੱਲ ਚੜਾਈ ਚ ਆ ਗਈ।
ਪਹਿਲੇ ਸੂਏ ਝੋਟੀ ਕੱਢੂਗੀ ਪੰਦਰਾਂ ਸੋਲਾਂ ਲੀਟਰ ਦੁੱਧ ਦੇ, ਕਿਉਂਕਿ ਝੋਟੀ ਦੇ ਢਿੱਲਾਂ ਦੱਸਦੀਆਂ ਥੱਲਿਓਂ ਵੀ ਹਾਂ ਕੋਈ ਚੀਜ਼ ਹੈਗੀ ਆ ਮਤਲਬ।
ਠੀਕ ਆ ਗੱਲ। ਤੇ ਬਾਕੀ ਜਿਵੇਂ ਆਹ ਮੱਝ ਦਿਖਾਈ ਆਪਾਂ ਚੰਗੀ ਚੰਗੀ ਮੱਝ ਇੱਧਰਲੀ ਗੱਬਣ ਆ, ਉਹਦੇ ਨਾਲ ਦਾ ਸਟਰਕਚਰ ਆ ਗਿਆ ਬਾਈ ਸਾਰਾ।
ਅਜੇ ਸਿੰਘ ਬਿਲਕੁਲ ਛੋਟਾ। ਹਾਂਜੀ, ਉਹਦੇ ਨਾਲ ਦੀ ਆ ਜੀ ਬਿਲਕੁਲ, ਉਹਦੀ ਸੇਮ ਉਹੀ ਚੀਜ਼ ਆ।
ਚੜਾਈ ਚੰਗੀ ਮਾਰੂਗੀ ਉੱਤੋਂ, ਦੰਦਾਂ 'ਚ ਦੋ ਦੰਦ, ਦੋ ਮਹੀਨਿਆਂ ਦੀ ਚੈੱਕ ਪਾਸ।
ਬੂਥੀ ਬਾਥੀ ਬਹੁਤ ਚੰਗੀ, ਦੋ ਦੰਦ ਆ ਮੂੰਹ ਤੋਂ ਅਜੇ, ਦੰਦਾਂ 'ਚ ਦੋ ਦੰਦ ਆ, ਦੋ ਮਹੀਨੇ ਚੈੱਕ ਪਾ ਦਾ।
ਇਹਦਾ ਰੇਟ ਕੀ ਰਹੂਗਾ ਜੀ?
ਕੱਚੀ ਆ ਕੱਟੀ ਅਜੇ ਬਿਲਕੁਲ ਹੀ।
ਕੀ ਰੇਟ ਰਹੂਗਾ ਬਾਈ ਦਾ?
ਇਹਦਾ ਮੁੱਲ ਸੱਤਰ ਹਜ਼ਾਰ ਰੁਪਈਆ ਜੀ, ਥੋੜਾ ਬਹੁਤਾ ਮਾਣ ਤਾਣ ਹੋਊਗਾ ਜੀ ਕੱਟੀ ਦੇ ਚੋਂ।
ਥੋੜਾ ਬਹੁਤਾ ਮਾਨਤਾਨ ਹੋਊ। ਮੁੱਲ ਹੈਗਾ ਸੱਤਰ ਹਜ਼ਾਰ, ਮਾਨਤਾਨ ਇਹਦੇ ਚੋਂ ਬਾਈ ਕਹਿੰਦਾ ਹੋ ਜੂ। ਤੇ ਚੌੜੇ ਸਟਰਕਚਰ ਚ ਆ ਗਈ, ਦੋ ਮਹੀਨਿਆਂ ਦੀ ਗੱਬਣ, ਚੈੱਕ ਪਾਸ ਹੈ। ਤੇ ਥੱਲੇ ਦਾ ਸਿਸਟਮ ਚੰਗਾ ਇਹਦਾ, ਸਿਸਟਮ ਚੰਗਾ ਥੱਲੇ ਇਹਦਾ।
ਥੱਲੇ ਲਿਓਟੀ ਦੇਖੋ ਜੀ, ਦੋ ਮਹੀਨਿਆਂ ਦੀ ਥੱਲੇ ਦੇਖੋ ਜੀ ਜਗਾੜ ਇਹਦਾ ਸਿਸਟਮ ਬਹੁਤ ਵਧੀਆ।
ਨੰਬਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ, ਪਿੰਡ ਕਰਤਾਰਪੁਰਾ, ਨੇੜੇ ਘਰਿਆਲੀ ਘਰਿਆਲੀ ਸਾਹਿਬ ਤੇ ਬਲਵੇੜਾ ਤਹਿਸੀਲ ਤੇ।
ਹਾਂਜੀ, ਬਲਵੇੜਾ ਕਰਿਆਲੀ ਸਾਹਿਬ, ਬਲਵੇੜਾ, ਬਲਵੇੜਾ ਪਿੰਡ ਹੈ ਜੀ ਆਪਣੇ ਲਾਗੇ ਅੱਡਾ, ਜਾਣੀ ਕਿ ਜਿੰਨੇ ਵੀ ਆਉਣਾ ਬਲਵੇੜਾ ਹੀ ਪੈਣਾ ਹੈ ਅੱਡਾ।
ਹਾਂਜੀ, ਠੀਕ ਹੈ ਜੀ,
ਕਿਤੋਂ ਮਰਜ਼ੀ ਸਮਾਣੇ ਵਾਲੇ ਪਾਸੇ ਤੋਂ ਆ ਜਾਓ, ਸਮਾਣੇ ਤੋਂ ਆਪਣਾ ਸਤਾਰਾਂ ਅਠਾਰਾਂ ਕਿਲੋਮੀਟਰ ਪੈਂਦਾ ਜੀ, ਪਟਿਆਲੇ ਤੋਂ ਆਪਾਂ ਨੂੰ ਚੌਵੀ ਪੱਚੀ ਕਿਲੋਮੀਟਰ ਪੈਂਦਾ ਬਲਵੇੜਾ ਅੱਡਾ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ।
ਬਲਵੇੜੇ ਅੱਡੇ ਦੇ ਨਾਲ ਹੀ ਪਿੰਡ ਹੈ ਜੀ ਆਪਣਾ ਕਰਤਾਰਪੁਰ, ਕੋਈ ਤਿੰਨ ਤਿੰਨ ਕਿਲੋਮੀਟਰ ਹੈ ਜੀ ਬਲਵੇੜੇ ਤੋਂ ਤਿੰਨ ਕਿਲੋਮੀਟਰ ਆ।
ਚਾਰ ਕੁ ਕਿਲੋਮੀਟਰ ਹੋਊਗਾ ਨਾ ਬਲਵੇੜੇ ਤੋਂ। ਹਾਂ, ਬਾਕੀ ਨੰਬਰ ਬਾਈ ਦਾ ਵੀਡੀਓ 'ਚ ਚੱਲਦਾ, ਸੰਪਰਕ ਬਾਈ ਨਾਲ ਕਰ ਲਿਓ। ਕੰਮ ਤੁਹਾਨੂੰ ਮੰਡੀ ਵਾਲਾ ਕਰਤਾ, ਹਰੇਕ ਪ੍ਰਕਾਰ ਦਾ ਪਸ਼ੂ ਦਿਖਾਤਾ ਉਰੇ।
ਜਿਹੜਾ ਮਰਜ਼ੀ, ਜੇ ਆਪਣੇ ਕੋਲ ਕੱਟੀਆਂ ਛੋਟੀਆਂ ਵੀ ਆ, ਹੋਰ ਵੀ ਕੱਟੀਆਂ ਜਿਹੜੀ ਛੋਟੇ ਛੋਟੇ ਬੱਚੇ ਪਾਲਣ ਵਾਸਤੇ ਦੋ ਕੱਟੀਆਂ ਉਹ ਵੀ ਆ ਰਹੀਆਂ।
ਠੀਕ ਹੈ ਗੱਲ,
ਬਾਕੀ ਇੱਧਰ ਮਾਰਦੇ ਕੈਮਰਾ, ਆ ਵੀ ਆਪਣੇ ਕੋਲ ਮਾਲ ਹੈਗਾ ਪਾਲਣ ਵਾਲਾ, ਇਹ ਵੀ ਕਿਸੇ ਨੇ ਇਹਨਾਂ ਚੋਂ ਕੋਈ ਹੋਰ ਵੀ ਫੋਨ ਕਰ ਲੈਂਦਾ ਆਪਾਂ ਨੂੰ, ਸਪੈਸ਼ਲ ਕੋਈ ਵੀਡੀਓ ਮੰਗਾ ਲੈਂਦਾ, ਉਹ ਚੋਂ ਵੀ ਦੇ ਦਾਂਗੇ ਡੰਗਰ ਆਪਾਂ।
ਠੀਕ ਹੈ ਗੱਲ, ਠੀਕ ਹੈ ਗੱਲ। ਠੀਕ ਹੈ ਗੱਲ।
ਹਾਂਜੀ, ਉਹਨਾਂ 'ਚ ਵੀ ਹੈਗੀਆਂ ਕੱਟੀਆਂ, ਆਹ ਦੇਖੋ, ਆਹ ਕੱਟੀਆਂ ਜਿਹੜੀਆਂ ਵਾ ਆਸ ਲੱਗੀਆਂ ਹੋਈਆਂ ਵਾ।
ਠੀਕ ਹੈ ਗੱਲ।
ਇਹਨਾਂ ਚੋਂ ਵੀ ਕੋਈ ਜਿਹੜਾ ਮਰਜ਼ੀ ਮੰਗ ਲੇ, ਉਹ ਦੇ ਦਾਂਗੇ ਮਾਲ।
ਆ ਇੱਧਰ ਨਾ ਜਾ ਗੈਰੀ, ਉਹ ਤਾਂ ਘਰ ਵਾਲਾ ਮਾਲ ਆ ਗਿਆ।
ਉਹਦਾ ਗਾੜੀ ਗਾੜੀ ਉਹਦੇ ਘਰ ਵਾਲਾ ਮਾਲ ਆ ਜੀ।
ਇੱਧਰ ਆ ਬੱਚੀ ਤੋਂ ਇੱਧਰ ਇੱਧਰ ਮਾਰਦੇ।
ਆਹ ਬੱਚੀਆਂ ਤੱਕ ਆ, ਬੱਚੀਆਂ ਵੀ ਚੈੱਕ ਪਾਸ ਕਰਾ ਕੇ ਦਿਆਂਗੇ। ਆਹ ਵੀ ਬੱਚੀ ਚੈੱਕ ਪਾਸ ਆ।
ਆ ਗੋਰੀ ਜੀ ਵੀ ਗੱਭਣ
ਇਹ ਵੀ ਗੋਰੀ ਗੋਰੀ ਵੀ ਗੱਭਣ ਆ ਜੀ।
ਆ। ਬਾਕੀ ਨੰਬਰ ਬਾਈ ਦਾ ਵੀਡੀਓ ਤੇ ਚੱਲ ਰਿਹਾ, ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ।